ਵੱਡੇ ਵੱਡੇ ਦਾਅਵੇ ਹੁੰਦੇ ਨੇ ਕਿ ਜਿਹੜੇ ਅਸੀਂ ਬਿਜਲੀ ਮੁਫਤ ਕਰਤੀ, ਇੰਨੀਆਂ ਯੂਨਿਟਾਂ ਮੁਫਤ ਹੋ ਗਈਆਂ, ਤੇ ਇੱਕ ਪਾਸੇ ਜਿਹੜੀਆਂ ਰਿਪੋਰਟਾਂ ਇਹ ਵੀ ਆਈਆਂ ਨੇ ਕਿ 2000 ਕਰੋੜ ਦੀ ਜਿਹੜੀ ਬਿਜਲੀ ਆ ਉਹ ਇੱਕ ਸਾਲ ਦੇ ਵਿੱਚ ਚੋਰੀ ਹੋ ਗਈ ਆ। ਜੀ
ਸਰਕਾਰ ਨੇ ਜਦੋਂ 300 ਪਲੱਸ 300, ਮਤਲਬ ਹਰ ਮਹੀਨੇ 300 ਯੂਨਿਟ ਇੱਕ ਬਿੱਲ ਦੇ ਹਿਸਾਬ ਨਾਲ, ਜੇ 2 ਮਹੀਨੇ ਬਾਅਦ ਆਉਂਦਾ ਤਾਂ 600 ਯੂਨਿਟ ਮਾਫ ਦੀ ਪ੍ਰਕਿਰਿਆ ਐਲਾਨੀ ਸੀ, ਤਾਂ ਉਹਨਾਂ ਨੂੰ ਇਹ ਲੱਗਿਆ ਹੋਣਾ ਕਿ ਲੈ ਵੀ ਹੁਣ ਬਿਜਲੀ ਚੋਰੀ ਦਾ ਕੋਈ ਮਸਲਾ ਹੀ ਮੁੱਕ ਗਿਆ, ਕਿ ਹੁਣ ਤਾਂ ਇਹ ਮਸਲਾ ਹੱਲ ਹੋ ਗਿਆ, ਲੋਕਾਂ ਨੂੰ ਮਾਨੀ ਆ ਕਿ ਲੋਕ ਬਾਗੋ ਬਾਗ।
ਜੀ ਜੀ ਹੂੰ
ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਚੀਮਾ ਜੀ ਕਿ ਅੱਜ ਦੀ ਤਰੀਕ 'ਚ 90% ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ।
ਜੀ
ਚਾਰ ਗੱਡੀਆਂ ਦਾ ਮਾਲਕ ਹੈ, ਚਾਹੇ ਉਹ 100 ਕਿੱਲਿਆਂ ਦਾ ਮਾਲਕ ਹੈ, ਹੈ ਨਾ, ਚਾਹੇ ਉਹ ਮਤਲਬ ਕਿ ਗਰੀਬ ਹੈ, ਚਾਹੇ ਉਹ ਅਮੀਰ ਹੈ, ਹਰ ਬੰਦਾ ਇਸੋ ਜਦੋਜਹਿਦ 'ਚ ਹੈ ਕਿ ਮੇਰਾ ਮੀਟਰ 301 ਯੂਨਿਟ ਨਾ ਦਿਖਾ ਦੇ।
ਜੀ ਹੂੰ।
5.5 ਕਰੋੜ ਦੀ ਐਵਰੇਜ ਨਿਕਲ ਰਹੀ ਹੈ ਹਰ ਰੋਜ਼ ਬਿਜਲੀ ਚੋਰੀ ਦੀ, ਤੇ 2000 ਕਰੋੜ ਰੁਪਏ ਤੋਂ ਵੱਧ ਬਿਜਲੀ ਚੋਰੀ ਹੋ ਗਈ 2024-25 ਦੇ 9 ਮਹੀਨਿਆਂ 'ਚ।
ਤੁਸੀਂ ਜਿਹੜੇ ਦਫ਼ਤਰਾਂ ਦੀ ਗੱਲ ਕਰੀ ਆ ਕਿ ਇਹਨਾਂ ਦਫ਼ਤਰਾਂ ਦੇ ਵਿੱਚ ਕੁੰਡੀਆਂ ਲੱਗ ਰਹੀਆਂ ਨੇ ਜਾਂ ਮੰਤਰੀਆਂ ਦੇ ਘਰਾਂ ਦੇ ਵਿੱਚ ਕੁੰਡੀਆਂ ਲੱਗ ਰਹੀਆਂ ਨੇ, ਤੇ ਉਸੇ ਦਫ਼ਤਰਾਂ ਨੇ ਤਾਂ ਰੋਕਣਾ ਕਿ ਕੁੰਡੀ ਨਹੀਂ ਲੱਗਣ ਦੇਣੀ, ਜੇ ਕੋਈ ਕਾਨੂੰਨ ਤੋੜਦਾ ਤੇ ਉਸ ਦੇ ਉੱਪਰ ਕਾਰਵਾਈ ਕਰਨੀ ਆ, ਫਿਰ ਉਹੀ ਦਫ਼ਤਰ ਜੇ ਕਰਨ ਲੱਗੇ ਫਿਰ ਪੰਜਾਬ ਕਿੱਧਰ ਨੂੰ ਜਾਊਗਾ?
ਮਤਲਬ ਜਦੋਂ 1200 ਕਰੋੜ ਦਾ ਘਾਟਾ ਸੀ ਉਸ ਸਮੇਂ ਲੋਕ ਕੁਛ ਤਾਂ ਬਿੱਲ ਭਰਦੇ ਸੀ ਨਾ, ਤੇ ਬਿੱਲ ਭਰਨਾ ਕੁਝ ਤਾਂ ਸਰਕਾਰ ਦੇ ਖਜ਼ਾਨੇ ਚ ਆਉਂਦਾ ਸੀ ਨਾ।
ਜੀ ਜੀ ਜੀ
ਹੁਣ ਅਸੀਂ ਬਿੱਲ ਵੀ ਨਹੀਂ ਭਰ ਰਹੇ ਤੇ ਉੱਪਰ ਦੀ ਬਿਜਲੀ ਚੋਰੀ ਵੀ ਹੈ, ਸੋ ਘਾਟਾ ਤਾਂ ਹੈ ਹੀ ਹੈ, ਦੋਹਰਾ ਘਾਟਾ ਪੈ ਰਿਹਾ।
ਹੂੰ
ਸੋ ਪੁਲਿਸ ਵਾਲਾ, ਡੰਡੇ ਵਾਲਾ, ਕਾਨੂੰਨ ਵਾਲਾ, ਹੈ ਨਾ, ਇਹ ਤਾਂ ਵਿਚਾਰੇ ਮਾਤੜ ਬੰਦਿਆਂ ਲੋਕਾਂ ਹੀ ਹੁੰਦਾ ਹੈ ਨਾ, ਡਾਢੇ ਲਈ ਕੀ ਹੈ?
ਜੀ ਜੀ ਹੂੰ ਜੀ ਜੀ
ਤੋ ਰੇਲ ਦਾ ਫਾਟਕ ਲੱਗਿਆ, ਮਤਲਬ ਫਾਟਕ ਦਾ ਇਸ਼ਾਰਾ ਤਾਂ ਇਹੀ ਹੈ ਨਾ ਕਿ ਭਾਈ ਰੁਕ ਜਾਓ, ਪਰ ਜਿਹਨੇ ਟੇਢਾ ਮੇਢਾ ਹੋ ਕੇ ਥੱਲੇ ਝੁਕ ਚੱਕ ਕੇ ਲੰਘਣਾ ਉਹਦਾ ਧੱਕਾ ਕਰਨਾ ਨਾ।
ਹੂੰ ਹੂੰ। ਸਰ, ਤੁਸੀਂ ਬਹੁਤ ਗੰਭੀਰ ਮਸਲੇ ਨੂੰ ਲੈ ਕੇ ਸਾਹਮਣੇ ਆਏ ਹੋ, ਪਰ ਇਸ ਨਾਲੋਂ ਜਿਹੜਾ ਪੰਜਾਬ ਦੇ ਰਾਜਨੀਤਿਕ ਲੋਕਾਂ ਦੇ ਲਈ ਜਾਂ ਵੱਖੋ-ਵੱਖ ਪਾਰਟੀਆਂ ਦੇ ਲਈ ਇਸ ਵਕਤ ਮੁੱਦਾ ਬਣਿਆ ਹੋਇਆ ਲੁਧਿਆਣਾ ਪੱਛਮੀ, ਕਿ ਸਾਡੀ ਪਾਰਟੀ ਨੇ ਜਿੱਤਣਾ ਕਿਵੇਂ ਆ, ਉਸੇ ਲਾਈਨ ਦੇ ਵਿੱਚ ਅੱਜ akali dal ਨੇ ਜਿਹੜਾ ਆਪਣਾ ਉਮੀਦਵਾਰ ਵੀ ਲਾਈਨ 'ਚ ਉਤਾਰਤਾ।
ਮੁੱਖ ਮੰਤਰੀ ਬੋਲਦੇ ਕਹਿ ਰਹੇ ਸੀ ਕਿ ਇਹਨਾਂ ਸਿਆਸੀ ਪਾਰਟੀਆਂ ਦਾ ਹਾਲ ਦੇਖ ਲਓ, ਸਾਡਾ MLA ਇਸ ਦੁਨੀਆ 'ਚ ਨਹੀਂ ਰਿਹਾ ਹੈ, ਅਜੇ ਉਹਦਾ ਭੋਗ ਨਹੀਂ ਪਿਆ ਸੀ, ਭੋਗ ਤੇ ਹੀ ਗੱਲਾਂ ਸੀ ਕੌਣ ਲੜੂਗਾ ਵੀ ਕਿਹਦੀ ਹਵਾ ਹੋਊ।
ਹੂੰ ਹੂੰ
ਜੇ ਆਮ ਆਦਮੀ ਪਾਰਟੀ ਜਿੱਤ ਜਵੇ ਤਾਂ ਵੀ ਸਰਕਾਰ ਬਣੀ ਰਹਿਣੀ ਹੈ, ਜੇ ਆਮ ਆਦਮੀ ਪਾਰਟੀ ਹਾਰ ਜਵੇ ਸਰਕਾਰ ਤਾਂ ਵੀ ਨਹੀਂ ਡਿੱਗਣ ਲੱਗੀ।
ਜੀ ਬਿਲਕੁਲ। ਹੂੰ
ਤੇ ਕਾਂਗਰਸ ਕਹਿੰਦੀ ਵੀ ਚੱਕੋ, ਸਾਡੇ ਕੋਲ ਤਜਰਬੇਕਾਰ ਲੀਡਰ ਹੈ, ਚਾਹੇ ਭ੍ਰਸ਼ਟਾਚਾਰ ਦੇ ਚੱਕਰ 'ਚ ਅੰਦਰ ਰਿਹਾ ਆ, ਚਾਹੇ ਉਹਦਾ ਜਿੰਨੇ ਮਰਜ਼ੀ ਕਲੇਸ਼ ਹੋਣ, ਜਿਹੋ ਜਿਹਾ ਮਰਜ਼ੀ ਉਹਦਾ ਪੰਗਾ ਹੋਵੇ, ਪਾਰਟੀ ਦੇ ਅੰਦਰ ਵੀ ਵਿਰੋਧਤਾ ਹੋਵੇ, ਪਾਰਟੀ ਦੇ ਬਾਹਰ ਵੀ ਹੋਵੇ, ਪਰ ਸਾਡਾ ਬੰਦਾ ਤਜਰਬੇਕਾਰ ਆ, ਚੋਣ ਹੀ ਲੜੂਗਾ।
ਜੀ ਹੂੰ ਹੂੰ
ਰਾਹੁਲ ਗਾਂਧੀ ਤੋਂ ਝੰਡੀ ਮਿਲ ਗਈ। ਮੈਂ ਨਤੀਜੇ ਤਾਂ ਗੱਲੇ ਨਹੀਂ ਕਰਦਾ ਕਿ ਨਤੀਜਾ ਕਿੱਧਰ ਜਾਊਗਾ, ਮੈਂ ਕਹਿੰਦਾ ਕੀ ਨਤੀਜੇ ਨੂੰ ਪ੍ਰਭਾਵਿਤ ਕਰਨ ਦੀ ਸਥਿਤੀ 'ਚ ਹੈ, ਇਹ ਵੀ ਬਹੁਤ ਕੁਝ ਹੋਊਗਾ ਦੇਖਣ ਵਾਲੀ।
ਜੀ ਹੂੰ ਹੂੰ
ਪਰ ਤੁਸੀਂ ਸਥਿਤੀ ਦੇਖੋ ਕਿ ਆਪਾਂ ਗੱਲ ਉਸ ਸਮੇਂ ਕਰ ਰਹੇ ਹਾਂ ਜਦੋਂ ਅਜੇ ਚੋਣ ਕਮਿਸ਼ਨ ਨੇ ਤਰੀਕ ਨਹੀਂ ਐਲਾਨੀ।
ਜੀ ਹੂੰ ਤਾਂ ਸਰ, ਇੱਕ ਪਾਸੇ ਸ਼੍ਰੋਮਣੀ akali dal ਸੁਖਬੀਰ ਸਿੰਘ ਬਾਦਲ ਉਹਨਾਂ ਦੇ ਧੜੇ ਨੇ ਅੱਜ ਇੱਕ ਪਾਸੇ ਕੈਂਡੀਡੇਟ ਉਤਾਰਿਆ ਤੇ ਉਧਰਲੇ ਪਾਸੇ ਜਿਹੜੀ 7 ਮੈਂਬਰੀ ਕਮੇਟੀ ਬਣੀ ਸੀ, ਮੈਂਬਰ 5 ਰਹਿ ਜਾਂਦੇ ਨੇ, ਉਹ ਭਰਤੀ ਕਰੀ ਜਾਂਦੇ ਨੇ। ਤੇ ਉਧਰੋਂ ਖਬਰ ਇਹ ਵੀ ਆਈ ਹੈ ਕਿ ਅੱਜ ਇਕਬਾਲ ਸਿੰਘ ਝੁੰਦਾ ਜਿਹੜੇ ਉਸ ਕਮੇਟੀ ਦੇ ਮੈਂਬਰ ਨੇ, ਉਹਨਾਂ ਦੇ ਵੱਲੋਂ ਅੰਮ੍ਰਿਤ ਛਕਿਆ ਗਿਆ।
ਜੇ ਉਹ ਰਿਪੋਰਟ ਵੀ ਮੰਨ ਲਈ ਹੁੰਦੀ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ਾਇਦ ਤਨਖਾਹ ਦੀ ਸਥਿਤੀ ਉਹ ਪੈਦਾ ਨਾ ਹੁੰਦੀ, ਉੱਥੇ ਤੱਕ ਨੌਬਤ ਨਾ ਆਉਂਦੀ, ਤੁਹਾਨੂੰ ਕਟਹਿਰੇ 'ਚ ਖੜਾ ਕੇ ਝੋਲੀ 'ਚ ਗੁਨਾਹ ਪਵਾਉਣੇ ਪੈਂਦੇ।
ਹੂੰ ਹੂੰ
ਪਟਿਆਲੇ ਤੋਂ ਮਤਲਬ ਕਿ ਬਕਾਇਦਾ ਤੌਰ ਤੇ ਪਹਿਲਾਂ ਪ੍ਰਧਾਨ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਦੋ ਮੈਂਬਰ ਲਾਂਭੇ ਹੋਏ, ਕਿਰਪਾਲ ਸਿੰਘ ਬਡੂੰਗਰ ਹੋਰੀ ਤੇ ਧਾਮੀ ਹੋਰੀ।
ਹੂੰ ਹੂੰ
ਉਹ ਤੋਂ ਬਾਅਦ ਫਿਰ ਪਿੱਛੇ ਬਚੇ ਪੰਜ ਮੈਂਬਰੀ ਕਮੇਟੀ ਨੇ ਕਿਹਾ ਕਿ ਨਹੀਂ, ਅਸੀਂ ਅਕਾਲ ਤਖਤ ਸਾਹਿਬ ਤੋਂ ਆਏ ਹੁਕਮਨਾਮੇ ਤੋਂ ਮੁੱਖ ਨਹੀਂ ਹੋ ਰਹੇ।
ਜੀ ਜੀ
ਸਿੱਖ ਜਮਾਤ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਦੀ ਅਸੀਂ ਮੈਂਬਰਸ਼ਿਪ ਕਰ ਰਹੇ ਹਾਂ ਤੇ ਮੈਂ ਸੰਪੂਰਨ ਸਿੱਖੀ ਦੇ ਵਿੱਚ ਅਜੇ ਨਹੀਂ ਆਇਆ ਕਿਉਂਕਿ ਮੈਂ ਅੰਮ੍ਰਿਤਧਾਰੀ ਨਹੀਂ ਹਾਂ।
ਹੂੰ ਹੂੰ
ਸੋ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਇਹ ਹੋਏਗਾ, ਤਾਂ ਹੀ ਉਹਨਾਂ ਨੇ ਕਿਹਾ ਕਿ ਮੈਂ ਲਗਾਤਾਰ ਆਪਣੇ ਆਪ ਨੂੰ ਸੋਧਣ ਦੀ ਕੋਸ਼ਿਸ਼ ਕਰ ਰਿਹਾ ਸੀ, ਅੱਜ ਮੈਂ ਮਹਿਸੂਸ ਕਰਦਾ ਕਿ ਮੈਂ ਉਸ ਪ੍ਰਕਿਰਿਆ 'ਚ ਆ ਗਿਆ ਔਰ ਅੱਜ ਉਹਨਾਂ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾ ਕੇ ਅੰਮ੍ਰਿਤ ਛਕਿਆ।
ਹੂੰ ਜੀ ਜੀ
ਮਨਪ੍ਰੀਤ ਇਆਲੀ ਵੀ ਆਉਂਦੇ ਦਿਨਾਂ 'ਚ ਹੋ ਸਕਦਾ ਅੰਮ੍ਰਿਤਧਾਰੀ ਸਿੱਖ ਬਣ ਜਾਣ। ਮਨਪ੍ਰੀਤ ਇਆਲੀ ਦੇ ਵਿੱਚੋਂ ਪੰਥਕ ਧਿਰਾਂ ਵੀ, ਸਿੱਖ ਧਿਰਾਂ ਵੀ, ਪੰਜਾਬ ਦੀਆਂ ਸੁਹਿਰਦ ਧਿਰਾਂ ਵੀ ਇੱਕ ਲੀਡਰ ਦੇਖਣ ਲੱਗ ਪਈਆਂ।
ਹੂੰ ਜੀ। ਤੇ ਸਰ, ਉਧਰਲੇ ਪਾਸੇ ਆਮ ਆਦਮੀ ਪਾਰਟੀ ਨੂੰ ਇੱਕ ਲੈ ਕੇ ਦਿੱਲੀ ਤੋਂ ਖਬਰ ਹੈ ਕਿ ਜਿਹੜੇ ਸਾਬਕਾ ਵਿਧਾਇਕ ਨੇ ਦੁਰਗੇਸ਼ ਪਾਠਕ, ਉਹਨਾਂ ਦੇ ਉੱਪਰ ਅੱਜ ਸੀਬੀਆਈ ਨੇ ਛਾਪੇਮਾਰੀ ਕੀਤੀ ਹੈ, ਜਾਂਚ ਚੱਲ ਰਹੀ ਹੈ। ਇਹ ਜਾਂਚ ਕਿੱਧਰ ਨੂੰ ਜਾ ਰਹੀ ਹੈ?
ਤੇ ਲੈ ਪੰਜਾਬੀਆਂ ਨੇ ਜੋ ਇਹਨਾਂ ਦੇ ਗੋਡੇ ਘੁੱਟੇ ਨੇ, ਜੋ ਇਹਨਾਂ ਦੀ ਸੇਵਾ ਕੀਤੀ ਹੈ, ਕਿਉਂਕਿ ਜਿਹਨਾਂ ਨੂੰ ਲੀਡਰ ਬਣਨ ਦੀ ਲਾਲਸਾ ਹੁੰਦੀ ਹੈ ਨਾ, ਉਹ ਸਾਡੇ ਲੀਡਰ ਕਿਤੇ ਵੀ ਲੰਮੇ ਪੈ ਸਕਦੇ।
ਜੀ। ਹੂੰ ਹੂੰ
ਇਹ ਪੰਜਾਬ ਦੀ ਪੂਜਾ ਨਹੀਂ ਹੈ, ਇਹ ਪੰਜਾਬ ਦੀ ਆਦਤ ਨਹੀਂ ਹੈ।
ਹੂੰ ਜੀ।
ਦੁਰਗੇਸ਼ ਪਾਠਕ ਤੇ ਸੰਜੇ ਸਿੰਘ ਲੋਕਾਂ ਦੀ ਨਜ਼ਰ 'ਚ ਚੁਭਣ ਲੱਗੇ ਤਾਂ ਉਹਨਾਂ ਨੂੰ ਪਰੇ ਕਰਕੇ ਰਾਘਵ ਚੱਢਾ ਐਂਡ ਸੰਦੀਪ ਪਾਠਕ ਆ ਗਏ।
ਹੂੰ ਹੂੰ ਹੂੰ
ਜਦੋਂ ਉਹ ਚੁਭਣ ਲੱਗੇ ਫਿਰ ਵਿਭਵ ਕੁਮਾਰ ਆ ਗਿਆ ਜੀ, ਆਹ ਕੱਲ੍ਹ ਨਵਲ ਅਗਰਵਾਲ ਦੀ ਗੱਲ ਕਰ ਰਹੇ ਸੀ, ਫਿਰ ਹੁਣ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਆ ਗਏ।
ਹੂੰ ਜੀ ਜੀ।
ਸੋ ਬਦਲ ਬਦਲ ਕੇ ਆਉਂਦੇ ਨੇ।
ਸਤਿ ਸ਼੍ਰੀ ਅਕਾਲ, NRI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੀਆਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਅੱਜ ਇੱਕ ਰਿਪੋਰਟ ਵੀ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜਾ ਇੱਕ ਸਾਲ ਦੇ ਵਿੱਚ 2000 ਕਰੋੜ ਰੁਪਏ ਦੀ ਜਿਹੜੀ ਬਿਜਲੀ ਚੋਰੀ ਹੋਈ ਹੈ, ਜਿੱਥੇ ਕਿ ਇੱਕ ਪਾਸੇ ਕਿਹਾ ਜਾ ਰਿਹਾ ਕਿ ਅਸੀਂ ਇੰਨੀਆਂ ਯੂਨਿਟਾਂ ਬਿਜਲੀ ਮੁਫਤ ਦੇ ਰਹੇ ਹਾਂ ਤੇ ਉਧਰਲੇ ਪਾਸੇ ਬਿਜਲੀ ਚੋਰੀ ਹੋਣ ਦੀਆਂ ਰਿਪੋਰਟਾਂ ਆਈਆਂ ਨੇ। ਤੇ ਨਾਲ ਦੀ ਨਾਲ ਜਿਹੜਾ ਲੁਧਿਆਣਾ ਜਿਮਨੀ ਚੋਣਾਂ, ਲੁਧਿਆਣਾ ਪੱਛਮੀ ਦੀ ਜਿਹੜੀ ਜਿਮਨੀ ਚੋਣ ਹੋਣੀ ਆ, ਲਗਾਤਾਰ ਚੋਣ ਅਖਾੜਾ ਭਖਦਾ ਜਾ ਰਿਹਾ। akali dal ਦੇ ਸੁਖਬੀਰ ਬਾਦਲ ਪਿਛਲੇ ਦਿਨੀ ਪ੍ਰਧਾਨ ਬਣਦੇ ਨੇ, ਪ੍ਰਧਾਨ ਬਣਨ ਤੋਂ ਬਾਅਦ ਮੀਟਿੰਗਾਂ ਆਉਂਦੀਆਂ ਨੇ, ਅੱਜ ਉਹਨਾਂ ਨੇ ਵੀ ਆਪਣਾ ਜਿਹੜਾ ਉਮੀਦਵਾਰ ਆ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਤਾਂ ਇਹਨਾਂ ਕੁਝ ਕੁ ਮਸਲਿਆਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ। ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਚੀਮਾ ਜੀ, ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤਾਂ ਸਰ, ਸ਼ੁਰੂਆਤ ਇਸ ਗੱਲ ਤੋਂ ਕਰਦੇ ਹਾਂ ਕਿ ਉਹ ਮਸਲਾ ਕਿਸ ਤਰੀਕੇ ਦੇਖਦੇ ਹੋ? ਇੱਕ ਪਾਸੇ ਲੰਬੇ ਲੰਬੇ ਵੱਡੇ ਵੱਡੇ ਦਾਅਵੇ ਹੁੰਦੇ ਨੇ ਕਿ ਜਿਹੜੇ ਅਸੀਂ ਬਿਜਲੀ ਮੁਫਤ ਕਰਤੀ, ਇੰਨੀਆਂ ਯੂਨਿਟਾਂ ਮੁਫਤ ਹੋ ਗਈਆਂ, ਤੇ ਇੱਕ ਪਾਸੇ ਜਿਹੜੀਆਂ ਰਿਪੋਰਟਾਂ ਇਹ ਵੀ ਆਈਆਂ ਨੇ ਕਿ 2000 ਕਰੋੜ ਦੀ ਜਿਹੜੀ ਬਿਜਲੀ ਆ ਉਹ ਇੱਕ ਸਾਲ ਦੇ ਵਿੱਚ ਚੋਰੀ ਹੋ ਗਈ ਆ।
ਬਿਲਕੁਲ, ਇਹ ਸਵਾਲ ਬਹੁਤ ਵਾਜਬ ਹੈ, ਕਿਉਂਕਿ ਲਗਾਤਾਰ ਪੰਜਾਬ ਸਰਕਾਰ ਦੇ ਸਿਰ ਦੇ ਉੱਤੇ ਜਾਂ ਪੰਜਾਬ ਦੇ ਖਜ਼ਾਨੇ ਦੇ ਸਿਰ ਤੇ ਜਾਂ ਪੰਜਾਬ ਦੇ ਲੋਕਾਂ ਦੇ ਸਿਰ ਤੇ ਇਹ ਬੋਝ ਵੱਧਦਾ ਜਾ ਰਿਹਾ ਕਿ ਚਾਹੇ ਉਹ ਰੋਡਵੇਜ ਦੇ ਹਵਾਲੇ ਨਾਲ ਰੋਡਵੇਜ ਮਰ ਰਹੀ ਹੈ ਕਿ ਜੀ ਮੁਫਤ ਸਫ਼ਰ ਦੀ ਸਹੂਲਤ ਹੈ, ਚਾਹੇ ਮੁਫਤ ਬਿਜਲੀ ਦੇ ਹਿਸਾਬ ਨਾਲ ਸਾਡੀ ਪਾਵਰ ਕਾਰਪੋਰੇਸ਼ਨ ਹੈ ਜਿਹੜੀ ਹੈ ਨਾ, ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ, ਉਹਦਾ ਭੱਠਾ ਬੈਠ ਰਿਹਾ, ਤਨਖਾਹਾਂ, ਭੱਤੇ, ਪੈਨਸ਼ਨਾਂ ਦੇਣ ਦੇ ਵਿੱਚ ਮੁਸ਼ਕਲ ਆ ਰਹੀ ਹੈ।
ਜੀ। ਹੂੰ। ਜੀ।
ਪਰ ਸਰਕਾਰ ਨੇ ਜਦੋਂ 300 ਪਲੱਸ 300, ਮਤਲਬ ਹਰ ਮਹੀਨੇ 300 ਯੂਨਿਟ ਇੱਕ ਬਿੱਲ ਦੇ ਹਿਸਾਬ ਨਾਲ, ਜੇ 2 ਮਹੀਨੇ ਬਾਅਦ ਆਉਂਦਾ ਤਾਂ 600 ਯੂਨਿਟ ਮਾਫ ਦੀ ਪ੍ਰਕਿਰਿਆ ਐਲਾਨੀ ਸੀ, ਤਾਂ ਉਹਨਾਂ ਨੂੰ ਇਹ ਲੱਗਿਆ ਹੋਣਾ ਕਿ ਲੈ ਵੀ ਹੁਣ ਬਿਜਲੀ ਚੋਰੀ ਦਾ ਕੋਈ ਮਸਲਾ ਹੀ ਮੁੱਕ ਗਿਆ, ਕਿ ਹੁਣ ਤਾਂ ਇਹ ਮਸਲਾ ਹੱਲ ਹੋ ਗਿਆ, ਲੋਕਾਂ ਨੂੰ ਮਾਨੀ ਆ ਕਿ ਲੋਕ ਬਾਗੋ ਬਾਗ।
ਜੀ। ਜੀ ਜੀ। ਹੂੰ।
ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਚੀਮਾ ਜੀ ਕਿ ਅੱਜ ਦੀ ਤਰੀਕ 'ਚ 90% ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ, ਚਾਹੇ ਉਹ 4 ਗੱਡੀਆਂ ਦਾ ਮਾਲਕ ਹੈ, ਚਾਹੇ ਉਹ 100 ਕਿੱਲਿਆਂ ਦਾ ਮਾਲਕ ਹੈ, ਹੈ ਨਾ, ਚਾਹੇ ਉਹ ਮਤਲਬ ਕਿ ਗਰੀਬ ਹੈ, ਚਾਹੇ ਉਹ ਅਮੀਰ ਹੈ, ਹਰ ਬੰਦਾ ਇਸੋ ਜਦੋਜਹਿਦ 'ਚ ਹੈ ਕਿ ਮੇਰਾ ਮੀਟਰ 301 ਯੂਨਿਟ ਨਾ ਦਿਖਾਵੇ।
ਜੀ। ਹੂੰ। ਜੀ। ਹੂੰ।
300 ਦੇ ਉੱਤੇ ਮੀਟਰ ਨੂੰ ਰੋਕ ਕੇ ਰੱਖਣਾ ਹੀ ਸੰਘਰਸ਼ ਹੈ, ਔਰ ਇਹੀ ਸੰਘਰਸ਼ ਤੁਹਾਨੂੰ ਚੋਰੀ ਵਾਲੇ ਪਾਸੇ ਲੈ ਕੇ ਜਾ ਰਿਹਾ।
ਜੀ। ਹੂੰ।
ਇੱਕ ਸਾਲ, ਮਤਲਬ ਇੱਕ ਸਾਲ ਵੀ ਕਿਉਂ, 9 ਮਹੀਨੇ, ਜੇਕਰ ਮੈਂ ਗੱਲ ਕਰਾਂ ਮਾਤਰ 2024-25 ਦੇ 9 ਮਹੀਨਿਆਂ ਦਾ ਅੰਕੜਾ ਕਿ 5.5 ਕਰੋੜ ਦੀ ਹਰ ਰੋਜ਼ ਬਿਜਲੀ ਚੋਰੀ ਹੁੰਦੀ ਹੈ ਤੇ ਨਤੀਜਾ 2000 ਕਰੋੜ ਤੋਂ ਉੱਪਰ ਚਲੀ ਗਈ।
ਜੀ। ਹੂੰ। ਹੂੰ। ਜੀ। ਹੂੰ।
5.5 ਕਰੋੜ ਦੀ ਐਵਰੇਜ ਨਿਕਲ ਰਹੀ ਹੈ ਹਰ ਰੋਜ਼ ਬਿਜਲੀ ਚੋਰੀ ਦੀ, ਤੇ 2000 ਕਰੋੜ ਰੁਪਏ ਤੋਂ ਵੱਧ ਬਿਜਲੀ ਚੋਰੀ ਹੋ ਗਈ 2024-25 ਦੇ 9 ਮਹੀਨਿਆਂ 'ਚ। ਤੇ ਸਥਿਤੀ ਕੀ ਹੈ ਹੁਣ ਇਹ ਚੋਰੀ ਦੇ ਪਿੱਛੇ?
ਜੀ। ਹੂੰ।
ਕੀ ਇਕੱਲੀ ਚੋਰੀ ਘਰਾਂ 'ਚ ਹੋ ਰਹੀ ਹੈ?
ਹੂੰ।
ਨਹੀਂ, ਘਰਾਂ 'ਚ ਤਾਂ ਚਲੋ ਇਹ ਜਦੋਜਹਿਦ ਹੋ ਸਕਦੀ ਹੈ ਕਿ ਹਾਂ ਜੀ ਕਿ ਲੈ ਵੀ 600 ਤੋਂ ਉੱਪਰ ਚੱਲ ਗਿਆ ਤਾਂ ਬਿੱਲ ਆਜੂ, ਇਸ ਲਈ ਬੰਦਾ ਰੋਕਣ ਲਈ ਫਿਰ ਕੁੰਡੀ ਲਾਉਂਦਾ ਹੈ, ਬੰਦ ਕਰਦਾ ਹੈ, ਕੁਛ ਕਰਦਾ।
ਹੂੰ। ਹੂੰ।
ਸਭ ਤੋਂ ਵੱਡੀ ਚੋਰੀ ਸਰਕਾਰੀ ਦਫ਼ਤਰਾਂ 'ਚ ਹੈ।
ਜੀ।
ਇੱਕ ਚੋਰੀ ਉਹ ਹੈ ਕਿ ਬਿੱਲ ਹੀ ਨਹੀਂ ਭਰਨਾ, ਇੱਕ ਚੋਰੀ ਉਹ ਹੈ ਕਿ ਬਿੱਲ ਆਵੇ ਹੀ ਨਾ, ਕੁੰਡੀ ਲਾ ਲਓ।
ਹੂੰ। ਹੂੰ।
ਪੰਜਾਬ 'ਚ ਇਹੀ ਰਿਪੋਰਟ ਦਮ ਭਰਦੀ ਆ ਕਿ ਪੰਜਾਬ 'ਚ ਸਭ ਤੋਂ ਵੱਧ, ਸਾਰਿਆਂ ਦੀ ਗੱਲ ਨਹੀਂ ਮੈਂ ਕਰਦਾ, ਬਹੁ ਗਿਣਤੀ ਡੇਰਿਆਂ ਔਰ ਥਾਣਿਆਂ 'ਚ, ਪਟਵਾਰਖਾਨਿਆਂ 'ਚ ਬਿਜਲੀ ਚੋਰੀ ਹੋ ਰਹੀ।
ਜੀ। ਹੂੰ। ਜੀ। ਹੂੰ।
ਹੂੰ
ਡੇਰੇ, ਥਾਣੇ, ਪਟਵਾਰਖਾਨੇ, ਹੋਰ ਸਰਕਾਰੀ ਵਿਭਾਗਾਂ ਦੇ ਦਫ਼ਤਰ, ਇੱਥੋਂ ਤੱਕ ਜੇ ਵਿਅਕਤੀਆਂ ਵੱਲ ਨੂੰ ਜਾਓ ਤਾਂ ਕਹਿੰਦੇ ਕਈ ਰਾਜਨੀਤਿਕ ਲੀਡਰ ਸੱਤਾਧਾਰੀ ਧਿਰ ਦੇ ਵੀ ਜਾਂ ਹੋਰ ਪਾਰਟੀਆਂ ਦੇ ਵੀ, ਉਹਨਾਂ ਦੇ ਘਰਾਂ 'ਚ ਵੀ ਕੁੰਡੀ ਕਨੈਕਸ਼ਨ, ਤੇ ਕਈ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਨੁਮਾਇੰਦਿਆਂ ਦੇ ਘਰਾਂ 'ਚ ਵੀ ਕੁੰਡੀ ਕਨੈਕਸ਼ਨ।
ਹੂੰ ਹੂੰ ਜੀ। ਹੂੰ
ਤੇ ਫਿਰ ਬਿਜਲੀ ਤਾਂ ਚੋਰੀ ਹੋਊਗੀ।
ਹੂੰ
ਹਾਂ, ਜੇਕਰ ਆਪਾਂ ਖੇਤਰ ਵਾਈਜ਼ ਦੇਖੀਏ ਤਾਂ ਸਭ ਤੋਂ ਵੱਧ ਪੰਜਾਬ ਦੇ ਵਿੱਚ ਸਰਹੱਦੀ ਖੇਤਰ 'ਚ ਬਿਜਲੀ ਚੋਰੀ ਹੁੰਦੀ ਹੈ।
ਜੀ।
ਸਰਹੱਦੀ ਖੇਤਰ ਦੇ ਵਿੱਚ ਸਾਲਾਨਾ 1442 ਕਰੋੜ ਰੁਪਏ ਦੀ ਬਿਜਲੀ ਚੋਰੀ ਹੋਣ ਦਾ ਅਨੁਮਾਨ ਹੈ, 1442 ਕਰੋੜ ਦੀ।
ਹੂੰ ਜੀ।
ਮਤਲਬ ਬਾਰਡਰ ਜ਼ੋਨ ਦੇ ਵਿੱਚ ਸਾਡੇ 19 ਕੁ ਫੀਡਰ ਨੇ, ਜਿਹਦੇ ਵਿੱਚੋਂ 90% ਹੀ ਘਾਟੇ 'ਚ ਚੱਲ ਰਹੇ ਨੇ।
ਜੀ। ਹੂੰ
ਹੁਣ ਮੈਂ ਅੰਕੜੇ ਦੇਖ ਰਿਹਾ ਸੀਗਾ ਇਹ ਕਿ ਜਿਹੜਾ ਪੰਜਾਬ ਪਾਵਰ ਕਾਰਪੋਰੇਸ਼ਨ ਆ, ਉਹ ਕਹਿੰਦੇ ਬਾਰਡਰ ਤੇ ਪੱਛਮੀ ਜ਼ੋਨ, ਜੇ ਦੋਏ ਜ਼ੋਨਾਂ ਨੂੰ ਮਿਲਾ ਲਈਏ ਤਾਂ 70% ਫੀਡਰ ਘਾਟੇ 'ਚ ਨੇ, ਜੇ ਇਕੱਲੇ ਬਾਰਡਰ ਵਾਲੇ ਖੇਤਰ 'ਚ ਮਿਲਾ ਲਈਏ ਤਾਂ 90% ਸਾਡੇ ਫੀਡਰ ਘਾਟੇ 'ਚ ਨੇ।
ਹੂੰ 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 ਹੂੰ
ਕਾਰਨ ਕੁੰਡੀ ਕਨੈਕਸ਼ਨ ਹੈ।
ਹੂੰ ਜੀ।
ਤੇ ਨਤੀਜਾ ਕਹਿੰਦੇ ਜੀ ਅੰਕੜਿਆਂ ਮੁਤਾਬਕ ਸਾਲ 2015-16 'ਚ ਬਿਜਲੀ ਚੋਰੀ ਦਾ ਘਾਟਾ 1200 ਕਰੋੜ ਸੀ।
ਹੂੰ
ਹੁਣ 2014-15 'ਚ ਬਿਜਲੀ ਦੇ ਘਾਟੇ ਦਾ ਜਿਹੜਾ ਮਤਲਬ ਅੰਕੜਾ ਹੈ ਉਹ 1200 ਕਰੋੜ ਦਾ, ਤੇ ਅੱਜ ਜਦੋਂ ਅਸੀਂ 300 ਪਲੱਸ 300 ਮੁਫਤ ਵੀ ਦੇ ਰਹੇ ਹਾਂ ਤਾਂ ਸਾਡਾ ਘਾਟਾ 2000 ਕਰੋੜ ਦਾ, ਔਰ ਉਹ ਵੀ 9 ਮਹੀਨਿਆਂ ਦਾ, ਉਹ ਪੂਰੇ ਸਾਲ ਦਾ।
ਜੀ। ਹੂੰ ਹੂੰ
ਸੋ ਇਹਦਾ ਮਤਲਬ ਸਾਡੀ ਲਾਗਤ ਵੀ ਵੱਧ ਗਈ ਮੁਫਤ ਦੇ ਹਿਸਾਬ ਨਾਲ, ਤੇ ਉਹ ਤੋਂ ਬਾਅਦ ਸਾਡੀ ਚੋਰੀ ਵੀ ਵੱਧ ਗਈ।
ਹੂੰ ਹੂੰ
ਮਤਲਬ ਜਦੋਂ 1200 ਕਰੋੜ ਦਾ ਘਾਟਾ ਸੀ ਉਸ ਸਮੇਂ ਲੋਕ ਕੁਝ ਤਾਂ ਬਿੱਲ ਭਰਦੇ ਸੀ ਨਾ, ਤੇ ਬਿੱਲ ਭਰਨਾ ਕੁਝ ਤਾਂ ਸਰਕਾਰ ਦੇ ਖਜ਼ਾਨੇ ਚ ਆਉਂਦਾ ਸੀ ਨਾ।
ਜੀ। ਜੀ ਜੀ।
ਹੁਣ ਅਸੀਂ ਬਿੱਲ ਵੀ ਨਹੀਂ ਭਰ ਰਹੇ ਤੇ ਉੱਪਰ ਦੀ ਬਿਜਲੀ ਚੋਰੀ ਵੀ ਹੈ, ਸੋ ਘਾਟਾ ਤਾਂ ਹੈ ਹੀ ਹੈ, ਦੋਹਰਾ ਘਾਟਾ ਪੈ ਰਿਹਾ।
ਹੂੰ
ਸੋ ਇਸ ਸਮੇਂ ਜਦੋਂ ਪੰਜਾਬ ਦੇ ਵਿੱਚ ਬੀਬੀਆਂ ਲਈ ਮੁਫਤ ਬੱਸ ਸਫ਼ਰ ਦੀ ਸਹੂਲਤ ਆਈ, ਉਸ ਸਮੇਂ ਵੀ ਚਰਚਾ ਤੁਰੀ ਸੀ ਕਿ ਭਾਈ ਜਿਹੜੀ 40-40 ਹਜ਼ਾਰ ਦਾ, 25-25 ਹਜ਼ਾਰ ਦਾ, 50-50 ਹਜ਼ਾਰ ਦਾ ਪਰਸ ਅੱਧੀ ਜੀ ਬਾਂਹ 'ਚ ਪਾ ਕੇ ਬੱਸ ਚੜ੍ਹਦੀਆਂ ਬੀਬੀਆਂ ਨੇ, ਜਿਨ੍ਹਾਂ ਦੀ ਲੱਖ ਲੱਖ, ਸਵਾ ਸਵਾ ਲੱਖ, 80-80 ਹਜ਼ਾਰ ਤਨਖਾਹ ਹੈ, ਘੱਟੋ ਘੱਟ ਉਹਨਾਂ ਤੋਂ ਟਿਕਟ ਲਓ, ਕੋਈ ਪੈਮਾਨਾ ਤਾਂ ਰੱਖੋ।
ਹੂੰ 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 ਜੀ। ਹੂੰ ਜੀ ਜੀ ਬਿਲਕੁਲ।
ਉਸੇ ਤਰ੍ਹਾਂ ਬਿਜਲੀ ਵਾਲੇ ਮਾਮਲੇ 'ਚ ਵੀ ਕਿੰਨੀ ਵਾਰ ਹੋ ਚੁੱਕਿਆ ਕਿ ਜਿਹੜੀ ਖੇਤਾਂ ਨੂੰ ਬਿਜਲੀ ਮਾਫ ਹੈ ਉਹ ਘੱਟੋ ਘੱਟ ਕਰੋ ਤਾਂ ਅਸੀਂ ਕਿ 10 ਏਕੜ 20 ਏਕੜ ਤੋਂ ਉੱਪਰ ਵਾਲੇ ਨੂੰ ਮਾਫ ਨਹੀਂ ਹੋਊਗੀ।
ਹੂੰ ਹੂੰ
ਇੱਥੇ 100-100 ਕਿੱਲਿਆਂ ਵਾਲੇ 5-5 8-8 10 ਮੋਟਰਾਂ ਮਾਫ ਕਰੀ ਬੈਠੇ ਨੇ, ਜਿਹੜਾ ਵਿਚਾਰਾ 4 ਵਿੱਘੇ ਵਾਲਾ, 5 ਵਿੱਘੇ ਵਾਲਾ, 1 ਕਿੱਲੇ ਵਾਲਾ, ਉਹ ਪੰਪ ਦੇ ਸਹਾਰੇ ਜਾਂ ਦੂਏ ਤੋਂ ਮੁੱਲ ਲੈ ਕੇ ਪਾਣੀ ਖੇਤ ਨੂੰ ਲਾ ਰਿਹਾ।
ਹੂੰ
ਸੋ ਜਿੱਥੇ ਲੋੜ ਹੈ ਸਹੂਲਤ ਦੀ ਉੱਥੇ ਸਹੀ ਨਹੀਂ।
ਹੂੰ
ਇਸੇ ਤਰ੍ਹਾਂ ਘਰਾਂ ਦੇ ਮਾਮਲਿਆਂ 'ਚ ਵੀ ਕੋਈ ਕ੍ਰਾਈਟੀਰੀਆ ਤਾਂ ਹੋਵੇ ਨਾ ਕਿ ਜਿਹੜਾ ਏ ਕਲਾਸ ਅਫਸਰ ਹੈ, ਹੈ ਨਾ, ਜਿਹੜਾ ਤਕੜਾ ਬਿਜ਼ਨਸਮੈਨ ਹੈ, ਜਿਹਦੀ ਰਿਟਰਨ ਇੰਨੀ ਜਾਂਦੀ ਆ, ਹੈ ਨਾ, ਮਤਲਬ ਉਹ ਘਰੇ ਫੋਰਚੂਨਰ ਖੜੀ ਆ, ਹੈ ਨਾ, ਘਰੇ ਲਗਜ਼ਰੀ ਗੱਡੀਆਂ ਖੜੀਆਂ, ਹੈ ਨਾ, ਨੌਕਰ ਚਾਕਰਾਂ ਲਈ ਖਰਚਾ ਪਾਣੀ ਲਈ ਹੈਗਾ, ਬਿਜਲੀ ਦੇ ਬਿੱਲ ਤੁਹਾਨੂੰ ਮੁਫਤ ਚਾਹੀਦਾ।
ਹੂੰ ਜੀ। ਹੂੰ ਜੀ। ਹੂੰ ਜੀ।
ਸੋ ਇਹ ਜਿਹੜੀ ਵੋਟ ਦੀ ਰਾਜਨੀਤੀ ਆ ਇਹ ਡੁਬੋ ਰਹੀ ਆ, ਔਰ ਉਹਦੇ ਵਿੱਚ ਇਹ ਅੰਕੜੇ ਦੱਸਦੇ ਨੇ ਕਿ ਪੰਜਾਬ ਦੀ ਸਥਿਤੀ।
ਹੂੰ ਜੀ।
ਉਦੋਂ ਮੰਤਰੀ ਸਾਹਿਬ ਕਹੀ ਜਾਂਦੇ ਆ ਕਿ ਅਸੀਂ ਜੀ ਹੁਣ ਇਹ ਘਾਟਾ ਪੂਰਾ ਕਰਨ ਲਈ ਕੋਸ਼ਿਸ਼ ਕਰਨੀ।
ਹੂੰ
ਘਾਟਾ ਤੁਸੀਂ ਸ਼ਰਾਬ ਨਾਲ ਵੀ ਪੂਰਾ ਕਰਨਾ ਸੀ, ਘਾਟਾ ਤੁਸੀਂ ਰੇਤ ਨਾਲ ਵੀ ਪੂਰਾ ਕਰਨਾ ਸੀ, ਘਾਟਾ ਤਾਂ ਵੱਧਦਾ ਹੀ ਜਾ ਰਿਹਾ ਜਨਾਬ।
ਹੂੰ ਜੀ।
ਪੰਜਾਬ ਦੇ ਸਿਰ ਤੇ ਕਰਜ਼ੇ ਦੀ ਪੰਡ 4.25 ਲੱਖ ਕਰੋੜ ਨੂੰ ਪਾਰ ਚਲੀ ਗਈ ਹੈ।
ਹੂੰ ਜੀ
ਸੋ ਇਸ ਸਥਿਤੀ ਦੇ ਵਿੱਚ ਅਸੀਂ ਕਿੱਧਰ ਨੂੰ ਜਾਵਾਂਗੇ, ਇਹ ਹਿਸਾਬ ਲੱਗਦੇ।
ਜੀ ਜੀ। ਤਾਂ ਸਰ, ਸ਼ੁਰੂਆਤ ਦੇ ਵਿੱਚ ਤੁਸੀਂ ਜਿਹੜੇ ਦਫ਼ਤਰਾਂ ਦੀ ਗੱਲ ਕਰੀ ਆ ਕਿ ਇਹਨਾਂ ਦਫ਼ਤਰਾਂ ਦੇ ਵਿੱਚ ਕੁੰਡੀਆਂ ਲੱਗ ਰਹੀਆਂ ਨੇ ਜਾਂ ਮੰਤਰੀਆਂ ਦੇ ਘਰਾਂ ਦੇ ਵਿੱਚ ਕੁੰਡੀਆਂ ਲੱਗ ਰਹੀਆਂ ਨੇ, ਤੇ ਉਸੇ ਦਫ਼ਤਰਾਂ ਨੇ ਤਾਂ ਰੋਕਣਾ ਕਿ ਕੁੰਡੀ ਨਹੀਂ ਲੱਗਣ ਦੇਣੀ, ਜੇ ਕੋਈ ਕਾਨੂੰਨ ਤੋੜਦਾ ਤੇ ਉਸ ਦੇ ਉੱਪਰ ਕਾਰਵਾਈ ਕਰਨੀ ਆ, ਫਿਰ ਉਹੀ ਦਫ਼ਤਰ ਜੇ ਕਰਨ ਲੱਗੇ ਫਿਰ ਪੰਜਾਬ ਕਿੱਧਰ ਨੂੰ ਜਾਊਗਾ?
ਨਹੀਂ ਨਹੀਂ ਨਹੀਂ, ਇਹ ਨਾ ਅਣ ਐਲਾਨਿਆ ਇੱਕ ਐਗਰੀਮੈਂਟ ਹੁੰਦਾ ਹੈ। ਪਟਿਆਲੇ 'ਚ ਇੱਕ ਵਾਰ ਬਿਜਲੀ ਵਿਭਾਗ ਵਾਲਿਆਂ ਦੇ ਮੁਲਾਜ਼ਮ ਦਾ ਨਾ ਚਲਾਨ ਕਰਤਾ ਟ੍ਰੈਫਿਕ ਪੁਲਿਸ ਵਾਲਿਆਂ ਨੇ, ਤੇ ਦੂਏ ਦਿਨ ਫਿਰ ਮੁਲਾਜ਼ਮ ਵਾਲਿਆਂ ਨੇ ਜਾ ਕੇ ਉਹਨਾਂ ਦੇ ਕੁੰਡੀਆਂ ਕਨੈਕਸ਼ਨ ਕੱਟ ਤੇ ਥਾਣੇ ਦੀ ਬਿਜਲੀ ਪਾਣੀ ਬੰਦ ਕਰਤਾ, ਤੇ ਫਿਰ ਸਮਝੌਤਾ ਹੋ ਕੇ ਨਿਬੜਿਆ।
ਹੂੰ ਹੂੰ ਜੀ।
ਇਸ ਲਈ ਇਹ ਅਣ ਐਲਾਨਿਆ ਸਮਝੌਤਾ ਹੁੰਦਾ ਕਿ ਮੇਰੇ ਵਾਲੇ ਖੇਤਰ 'ਚ ਤੂੰ ਮੈਨੂੰ ਨਾ ਛੇੜੀਂ, ਤੇਰੇ ਵਾਲੇ ਖੇਤਰ 'ਚ ਮੈਂ ਨਹੀਂ ਛੇੜਦਾ, ਮੇਰੇ ਵਾਲੀ ਸਹੂਲਤ ਤੂੰ ਮਾਣੀ ਜਾਈਂ, ਤੇਰੇ ਵਾਲੀ ਮੈਂ ਮਾਣੀ ਜਾਊਂਗਾ, ਮਿਲ ਕੇ ਚੱਲਦਾ।
ਹੂੰ
ਸੋ ਜਿਨ੍ਹਾਂ ਨੂੰ ਤੁਸੀਂ ਜ਼ਿੰਮੇਵਾਰੀ ਸੌਂਪੀ, ਮੈਂ ਨਹੀਂ ਕਹਿੰਦਾ ਕਿ ਸਾਰੇ ਭ੍ਰਸ਼ਟ ਨੇ, ਪਰ ਸਾਰੇ ਇਮਾਨਦਾਰ ਨਹੀਂ ਹੈਗੇ, ਸਾਰੇ ਵਿਭਾਗਾਂ 'ਚ ਇਮਾਨਦਾਰ।
ਹੂੰ ਜੀ। ਹੂੰ
ਮੈਂ ਨਹੀਂ ਕਹਿੰਦਾ ਕਿ ਸਾਰੇ ਸਿਆਸਤਦਾਨ ਬਿਜਲੀ ਚੋਰੀ ਕਰਦੇ, ਪਰ ਜ਼ਿਆਦਾਤਰ ਕਰਦੇ ਆ।
ਹੂੰ ਹੂੰ
ਮੈਂ ਨਹੀਂ ਕਹਿੰਦਾ ਕਿ ਸਾਰੇ ਕਿਸਾਨ ਆਗੂਆਂ ਦਾ ਹੀ ਇਹੀ ਢੰਗ ਤਰੀਕਾ ਕੁੰਡੀ ਕਨੈਕਸ਼ਨ ਦਾ ਜਾਂ ਸਾਰੇ ਡੇਰਿਆਂ ਦਾ ਹੀ, ਪਰ ਬਹੁ ਗਿਣਤੀ ਦਾ ਹੁਣ ਬਣ ਗਿਆ, ਦਬਦਬਾ ਬਣਾਉਣ ਦੇ ਹਵਾਲੇ ਨਾਲ ਇਹ ਸਾਰੀ ਪ੍ਰਕਿਰਿਆ।
ਜੀ। ਹੂੰ
ਸੋ ਇਸ ਲਈ ਜਿਹੜੀ ਰਾਜਨੀਤਿਕ ਸ਼ੈ, ਪ੍ਰਸ਼ਾਸਨਿਕ ਸ਼ੈ ਔਰ ਚੋਰੀ ਦੀ ਆਦਤ, ਇਹ ਜਿਹੜੀ ਆਦਤ ਬਣ ਜਾਂਦੀ ਹੈ, ਉਹ ਸੂਬੇ ਲਈ, ਆਮ ਲੋਕਾਂ ਲਈ, ਮਤਲਬ ਉਹ ਕਹਿੰਦੇ ਆ ਨਾ ਕਿ ਤਾਲਾ ਤਾਂ ਸਾਧ ਲਈ ਹੁੰਦਾ, ਚੋਰਾਂ ਲਈ ਥੋੜਾ ਹੁੰਦਾ।
ਹੂੰ ਹੂੰ ਹੂੰ
ਸੋ ਪੁਲਿਸ ਵਾਲਾ, ਡੰਡੇ ਵਾਲਾ, ਕਾਨੂੰਨ ਵਾਲਾ, ਹੈ ਨਾ, ਇਹ ਤਾਂ ਵਿਚਾਰੇ ਮਾਤੜ ਬੰਦਿਆਂ ਲੋਕਾਂ ਲਈ ਹੁੰਦਾ ਹੈ ਨਾ, ਡਾਢੇ ਲਈ ਕੀ ਹੈ?
ਜੀ ਜੀ। ਹੂੰ ਜੀ ਜੀ।
ਸੋ ਰੇਲ ਦਾ ਫਾਟਕ ਲੱਗਿਆ, ਮਤਲਬ ਫਾਟਕ ਦਾ ਇਸ਼ਾਰਾ ਤਾਂ ਇਹੀ ਹੈ ਨਾ ਕਿ ਭਾਈ ਰੁਕ ਜਾਓ, ਪਰ ਜਿਹਨੇ ਟੇਢਾ ਮੇਢਾ ਹੋ ਕੇ ਥੱਲੇ ਝੁਕ ਚੱਕ ਕੇ ਲੰਘਣਾ, ਉਹ ਤਾਂ ਧੱਕਾ ਕਰਨਾ ਨਾ।
ਹੂੰ ਹੂੰ
ਸੋ ਸਾਡੇ ਇਹ ਲੋਕ ਬੜੀਆਂ ਧਿਰਾਂ, ਬੜੀ ਪਹੁੰਚ ਵਾਲੀਆਂ, ਜਾਂ ਜਿਨ੍ਹਾਂ ਨੂੰ ਤੁਸੀਂ ਕਾਨੂੰਨ ਦੀ ਰੱਖਿਆ ਦੀ ਜ਼ਿੰਮੇਵਾਰੀ ਸੌਂਪਦੇ ਹੋ, ਨਿਯਮਾਵਲੀ ਪਾਲਣ ਦੀ ਜ਼ਿੰਮੇਵਾਰੀ ਸੌਂਪਦੇ ਹੋ, ਉਹ ਕਹਿੰਦੇ ਕਿ ਮਤਲਬ ਕਾਨੂੰਨ ਬਣੇ ਹੀ ਤੋੜਨ ਲਈ ਹੈ, ਨਿਯਮ ਬਣੇ ਹੀ ਤੋੜਨ ਲਈ ਹੈ, ਤੇ ਫਿਰ ਸਾਡੀ ਸ਼ਾਨ 'ਚ ਫਰਕ ਪੈ ਜਾਊਗਾ ਜੇ ਅਸੀਂ ਇਹਨਾਂ ਤੋੜਿਆ।
ਹੂੰ ਜੀ। ਹੂੰ ਹੂੰ
ਸੋ ਇਹ ਸੱਤਾ ਦੇ ਨੇੜੇ ਰਹਿੰਦੀਆਂ ਧਿਰਾਂ ਜਾਂ ਸਰਕਾਰੀ ਕੁਰਸੀਆਂ ਤੇ ਬੈਠੀਆਂ ਧਿਰਾਂ, ਜੇ ਉਹ ਆਪਣੀ ਡਿਊਟੀ ਬਖੂਬੀ ਕਰਨ ਲੱਗ ਜਾਣ ਤਾਂ ਅੱਜ ਆਪਾਂ ਇਹ ਘਾਟੇ ਵਾਲੀਆਂ ਗੱਲਾਂ ਹੀ ਨਾ ਕਰਦੇ।
ਹੂੰ ਹੂੰ ਜੀ। ਹੂੰ। ਸਰ, ਤੁਸੀਂ ਬਹੁਤ ਗੰਭੀਰ ਮਸਲੇ ਨੂੰ ਲੈ ਕੇ ਸਾਹਮਣੇ ਆਏ ਹੋ, ਪਰ ਇਸ ਨਾਲੋਂ ਜਿਹੜਾ ਪੰਜਾਬ ਦੇ ਰਾਜਨੀਤਿਕ ਲੋਕਾਂ ਦੇ ਲਈ ਜਾਂ ਵੱਖੋ-ਵੱਖ ਪਾਰਟੀਆਂ ਦੇ ਲਈ ਇਸ ਵਕਤ ਮੁੱਦਾ ਬਣਿਆ ਹੋਇਆ ਲੁਧਿਆਣਾ ਪੱਛਮੀ, ਕਿ ਸਾਡੀ ਪਾਰਟੀ ਨੇ ਜਿੱਤਣਾ ਕਿਵੇਂ ਆ। ਉਸੇ ਲਾਈਨ ਦੇ ਵਿੱਚ ਅੱਜ akali dal ਨੇ ਜਿਹੜਾ ਆਪਣਾ ਉਮੀਦਵਾਰ ਵੀ ਲਾਈਨ 'ਚ ਉਤਾਰਤਾ।
ਦੇਖੋ, ਜਿਸ ਦਿਨ ਗੋਗੀ ਹੋਰਾਂ ਦਾ ਦੇਹਾਂਤ ਹੁੰਦਾ, ਉਹ ਘਟਨਾ ਵਾਪਰਦੀ ਹੈ, ਹੈ ਨਾ, ਗੋਲੀ ਵਾਲਾ ਮਸਲਾ, ਉਹ ਤੋਂ ਬਾਅਦ ਇੱਕ ਚਰਚਾ ਸੀ ਕਿ ਸ਼ਾਇਦ ਪਰਿਵਾਰ ਚੋਂ ਕਿਸੇ ਨੂੰ ਟਿਕਟ ਮਿਲੂਗੀ, ਆਮ ਆਦਮੀ ਪਾਰਟੀ ਉਹਨੂੰ ਦਊਗੀ।
ਹੂੰ ਜੀ। ਹੂੰ
ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਸੁਣ ਰਿਹਾ ਸੀ ਉਸ ਘਟਨਾ ਤੋਂ ਬਾਅਦ, ਉਹ ਆਮ ਆਦਮੀ ਪਾਰਟੀ ਦਾ ਇੱਕ ਸਰਕਾਰੀ ਪ੍ਰੋਗਰਾਮ ਸੀਗਾ, ਸ਼ਾਇਦ ਹੋ ਸਕਦਾ ਉਹ 'ਚ ਕੇਜਰੀਵਾਲ ਵੀ ਹੋਵੇ, ਤੇ ਮੈਨੂੰ ਇੰਨਾ ਧਿਆਨ ਹੈ ਕਿ ਉਹਦੇ ਵਿੱਚ ਮੁੱਖ ਮੰਤਰੀ ਬੋਲਦੇ ਕਹਿ ਰਹੇ ਸੀ ਕਿ ਇਹਨਾਂ ਸਿਆਸੀ ਪਾਰਟੀਆਂ ਦਾ ਹਾਲ ਦੇਖ ਲਓ, ਸਾਡਾ MLA ਇਸ ਦੁਨੀਆ 'ਚ ਨਹੀਂ ਰਿਹਾ ਹੈ, ਅਜੇ ਉਹਦਾ ਭੋਗ ਨਹੀਂ ਪਿਆ ਸੀ, ਭੋਗ ਤੇ ਹੀ ਗੱਲਾਂ ਸੀ ਕੌਣ ਲੜੂਗਾ ਵੀ ਕਿਹਦੀ ਹਵਾ ਹੋਊਗੀ।
ਜੀ। ਹੂੰ ਹੂੰ ਹੂੰ
ਇਹ ਗੱਲਾਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਰਿਹਾ ਬੰਦਾ, ਅੱਜ ਪੰਜਾਬ ਦਾ ਮੁੱਖ ਮੰਤਰੀ ਰਿਹਾ ਬੰਦਾ bhagwant mann ਕਰ ਰਿਹਾ, ਤੇ ਸਭ ਤੋਂ ਪਹਿਲਾਂ ਉਮੀਦਵਾਰ ਤੁਸੀਂ ਐਲਾਨਦੇ ਹੋ।
ਹੂੰ
ਉਸ ਸਮੇਂ ਉਮੀਦਵਾਰ ਜਦੋਂ ਅਜੇ ਚੋਣ ਦਾ ਐਲਾਨ ਨਹੀਂ ਹੋਇਆ।
ਹੂੰ ਬਿਲਕੁਲ
ਮਤਲਬ ਇਹ ਜਿਮਨੀ ਚੋਣ ਹੈ ਔਰ ਇਸ ਚੋਣ ਦੀ ਜਿੱਤ ਹਾਰ ਨਾਲ ਸਰਕਾਰ ਤੇ ਕੋਈ ਅਸਰ ਨਹੀਂ ਪੈਣਾ।
ਜੀ ਬਿਲਕੁਲ। ਹੂੰ
ਜੇ ਆਮ ਆਦਮੀ ਪਾਰਟੀ ਜਿੱਤ ਜਵੇ ਤਾਂ ਵੀ ਸਰਕਾਰ ਬਣੀ ਰਹਿਣੀ ਹੈ, ਜੇ ਆਮ ਆਦਮੀ ਪਾਰਟੀ ਹਾਰ ਜਵੇ ਸਰਕਾਰ ਤਾਂ ਵੀ ਨਹੀਂ ਡਿੱਗਣ ਲੱਗੀ।
ਜੀ ਬਿਲਕੁਲ। ਹੂੰ
ਤੇ ਜਦੋਂ ਇਹਦੀ ਜਿੱਤ ਹਾਰ ਦਾ ਕੋਈ ਫਰਕ ਹੀ ਨਹੀਂਗਾ ਤਾਂ ਵੀ ਤੁਹਾਨੂੰ ਇੰਨੀ ਕਾਹਲ ਕਿਉਂ?
ਹੂੰ
ਸਵਾਲ ਦੂਸਰੀਆਂ ਧਿਰਾਂ ਤੇ ਖੜੀਆਂ ਕਰ ਰਹੇ ਹੋ, ਉਮੀਦਵਾਰ ਸਭ ਤੋਂ ਪਹਿਲਾਂ ਤੁਸੀਂ ਉਤਾਰ ਰਹੇ ਹੋ, ਕਿਉਂਕਿ ਤੁਸੀਂ ਆਪਣੇ MLA ਲਈ ਫਿਕਰਮੰਦ ਨਹੀਂ, ਤੁਸੀਂ ਉਹ ਫਿਕਰਮੰਦ ਨਹੀਂ, ਤੁਸੀਂ ਫਿਕਰਮੰਦ ਹੋ ਆਪਣੇ ਆਕਾ ਲਈ ਕਿ ਜੇ ਇੱਥੋਂ ਸਾਡਾ ਉਮੀਦਵਾਰ ਜਿੱਤੇ, ਉਹ ਉਮੀਦਵਾਰ ਜਿਹੜਾ ਰਾਜ ਸਭਾ ਦਾ ਮੈਂਬਰ ਹੈ ਫਿਰ ਉਹ ਅਸਤੀਫਾ ਦਊਗਾ, ਸੀਟ ਖਾਲੀ ਹੋਊਗੀ, ਸਾਡੇ ਵਾਲਾ ਦਿੱਲੀ ਫਿਰ ਰਾਜ ਸਭਾ ਦੀਆਂ ਪੌੜੀਆਂ ਚੜੂਗਾ।
ਜੀ। ਹੂੰ ਹੂੰ ਜੀ। ਹੂੰ
ਮਸਲਾ ਤਾਂ ਇੱਥੇ ਹੈ। ਚਲੋ ਇਸੇ ਕਤਾਰ 'ਚ ਫਿਰ ਕਾਂਗਰਸ ਆ ਗਈ।
ਹੂੰ ਹੂੰ
ਫਿਰ ਕਾਂਗਰਸ ਕਹਿੰਦੀ ਵੀ ਚੱਕੋ, ਸਾਡੇ ਕੋਲ ਤਜਰਬੇਕਾਰ ਲੀਡਰ ਹੈ, ਚਾਹੇ ਭ੍ਰਸ਼ਟਾਚਾਰ ਦੇ ਚੱਕਰ 'ਚ ਅੰਦਰ ਰਿਹਾ ਆ, ਚਾਹੇ ਉਹਦਾ ਜਿੰਨੇ ਮਰਜ਼ੀ ਕਲੇਸ਼ ਹੋਣ, ਜਿਹੇ ਜਿਹਾ ਮਰਜ਼ੀ ਉਹਦਾ ਪੰਗਾ ਹੋਵੇ, ਪਾਰਟੀ ਦੇ ਅੰਦਰ ਵੀ ਵਿਰੋਧਤਾ ਹੋਵੇ, ਪਾਰਟੀ ਦੇ ਬਾਹਰ ਵੀ ਹੋਵੇ, ਪਰ ਸਾਡਾ ਬੰਦਾ ਤਜਰਬੇਕਾਰ ਆ, ਚੋਣ ਹੀ ਲੜੂਗਾ।
ਜੀ। ਹੂੰ ਹੂੰ
ਰਾਹੁਲ ਗਾਂਧੀ ਤੋਂ ਝੰਡੀ ਮਿਲ ਗਈ, ਭਾਰਤ ਭੂਸ਼ਣ ਆਸ਼ੂ ਮੈਦਾਨ 'ਚ ਆ ਗਿਆ।
ਹੂੰ
ਹੁਣ ਦੋ ਵੱਡੀਆਂ ਧਿਰਾਂ ਜਿਨ੍ਹਾਂ 'ਚ ਪਹਿਲੀ ਨਜ਼ਰੇ ਮੁਕਾਬਲਾ ਦੇਖਿਆ ਜਾ ਰਿਹਾ ਕਿ ਇਸ ਵਾਰ ਸੱਤਾਧਾਰੀ ਧਿਰ ਦਾ ਐਜ ਹਮੇਸ਼ਾ ਜ਼ਿਮਨੀ ਚੋਣ 'ਚ ਉੱਪਰ ਹੁੰਦਾ, ਇਸ ਲਈ ਆਮ ਆਦਮੀ ਪਾਰਟੀ ਉਹ ਨੱਕ ਦਾ ਸਵਾਲ ਬਣਾਇਆ ਹੋਇਆ ਕੇਜਰੀਵਾਲ ਤੇ bhagwant mann ਨੇ, ਇਸ ਲਈ ਉਹ ਮੁਕਾਬਲੇ 'ਚ।
ਜੀ। ਜੀ। ਹੂੰ
ਦੂਸਰੇ ਪਾਸੇ ਇਹ ਸੀਟ ਤੋਂ ਕਿਸੇ ਸਮੇਂ ਜਿੱਤਦੇ ਰਹੇ, ਪਿਛਲੀ ਵਾਰ ਸ਼ਾਇਦ 6400 6500 ਦੇ ਵੋਟਾਂ ਦੇ ਫਰਕ ਨਾਲ ਹਾਰੇ ਸੀ ਭਾਰਤ ਭੂਸ਼ਣ ਆਸ਼ੂ, ਇਸ ਵਾਰ ਫਿਰ ਉਹ ਤਜਰਬੇ ਦੇ ਦਮ ਤੇ ਵਾਪਸ ਨੇ ਤੇ ਉਹਨਾਂ ਨੇ ਕਹਿਤਾ ਮੇਰਾ ਪ੍ਰਧਾਨ ਨਾ ਆਵੇ, ਮੇਰਾ ਵਿਰੋਧੀ ਧਿਰ ਦਾ ਲੀਡਰ ਨਾ ਆਵੇ, ਇਹਨਾਂ ਤੋਂ ਬਿਨਾਂ ਹੀ ਮੈਂ ਚੋਣ ਲੜ ਲੈਣੀ ਹੈ, ਉਹ ਹੈ।
ਜੀ। ਹੂੰ
ਸੋ ਉਹਨਾਂ ਦੋਵਾਂ ਦੇ ਮੁਕਾਬਲਿਆਂ ਦੇ ਵਿੱਚ ਹੁਣ ਤੀਸਰਾ ਉਮੀਦਵਾਰ akali dal ਉਤਾਰਿਆ।
ਹੂੰ
ਫਿਰ ਉਸ ਸਮੇਂ ਜਦੋਂ akali dal ਪ੍ਰਧਾਨ ਚੁਣ ਚੁੱਕਿਆ ਦੁਬਾਰਾ ਆਪਣਾ, ਉਹ ਮਾਨਤਾ ਪ੍ਰਾਪਤ ਹੈ ਜਾਂ ਨਹੀਂ, ਉਹ ਤਰੀਕਾ ਸੰਵਿਧਾਨਕ ਤੌਰ ਤੇ ਸਹੀ ਹੈ ਜਾਂ ਨਹੀਂ, ਉਹ ਪੰਥਕ ਰੋਹ ਰੀਤਾਂ ਦੇ ਅਨੁਸਾਰ ਸਹੀ ਹੈ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਹੈ।
ਜੀ। ਜੀ। ਹੂੰ ਹੂੰ
ਪਰ ਅਗਲੇ ਕਹਿੰਦੇ ਪ੍ਰਧਾਨ ਹੈ ਤੇ ਪ੍ਰਧਾਨ ਜੀ ਨੇ ਉਮੀਦਵਾਰ ਦਿੱਤਾ ਔਰ ਐਡਵੋਕੇਟ ਹੈ, ਸੂਝਵਾਨ ਬੰਦਾ ਹੈ, ਵੱਖ-ਵੱਖ ਅਹੁਦਿਆਂ ਤੇ, ਚਾਹੇ ਉਹ ਜ਼ਿਲ੍ਹਾ ਬਾਰ ਐਸੋਸੀਏਸ਼ਨ ਹੋਵੇ, ਚਾਹੇ ਉਹ ਪੰਜਾਬ ਹਰਿਆਣਾ ਹਾਈ ਕੋਰਟ ਦਾ ਮਤਲਬ ਕੋਈ ਐਸੋਸੀਏਸ਼ਨ ਹੋਵੇ, ਚਾਹੇ ਉਹ ਸਰਕਾਰ ਦੇ ਜਨਰਲ ਮਤਲਬ ਉਹਦੇ ਵਿੱਚ ਅਟਾਰਨੀ ਜਨਰਲ ਦੀ ਭੂਮਿਕਾ 'ਚ ਹੋਵੇ।
ਜੀ। ਹੂੰ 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 ਹੂੰ
ਸੋ ਉਹਨਾਂ ਅਹੁਦਿਆਂ ਤੇ ਕੰਮ ਕੀਤਾ, ਪਾਰਟੀ ਦੇ ਵਿੱਚ ਵੀ ਕਾਨੂੰਨੀ ਤੌਰ ਤੇ ਕੰਮ ਕੀਤਾ।
ਜੀ ਜੀ।
ਸੋ ਪਰਉਪਕਾਰ ਸਿੰਘ ਹੋਰਾਂ ਦਾ ਨਾਮ ਪਰਉਪਕਾਰ ਸਿੰਘ ਘੁੰਮਣ, ਪਰ ਕੀ akali dal ਇਹ ਸਥਿਤੀ ਹੈ ਕਿ ਚੋਣ ਨੂੰ ਫੈਸਲਾ ਕੁਨ ਸਥਿਤੀ ਲਿਜਾ ਸਕੇ?
ਹੂੰ ਹੂੰ
ਮੈਂ ਨਤੀਜੇ ਤੇ ਗੱਲ ਨਹੀਂ ਕਰਦਾ ਕਿ ਨਤੀਜਾ ਕਿੱਧਰ ਜਾਊਗਾ, ਮੈਂ ਕਹਿੰਦਾ ਕੀ ਨਤੀਜੇ ਨੂੰ ਪ੍ਰਭਾਵਿਤ ਕਰਨ ਦੀ ਸਥਿਤੀ 'ਚ ਹੈ, ਇਹ ਵੀ ਬਹੁਤ ਕੁਝ ਹੋਊਗਾ ਦੇਖਣ ਵਾਲੀ ਗੱਲ।
ਜੀ। ਹੂੰ ਹੂੰ
ਪਰ ਤੁਸੀਂ ਸਥਿਤੀ ਦੇਖੋ ਕਿ ਆਪਾਂ ਗੱਲ ਉਸ ਸਮੇਂ ਕਰ ਰਹੇ ਹਾਂ ਜਦੋਂ ਅਜੇ ਚੋਣ ਕਮਿਸ਼ਨ ਨੇ ਤਰੀਕ ਨਹੀਂ ਐਲਾਨੀ।
ਜੀ। ਹੂੰ ਜੀ ਬਿਲਕੁਲ।
ਬਿਨਾਂ ਤਰੀਕ ਐਲਾਨਿਆਂ ਤਿੰਨ ਪਾਰਟੀਆਂ ਆਪਣੇ ਉਮੀਦਵਾਰ ਐਲਾਨ ਚੁੱਕੀਆਂ ਨੇ, ਹੋ ਸਕਦਾ ਬੀਜੇਪੀ ਵੀ ਅੱਜ ਕੱਲ੍ਹ ਚ ਉਤਾਰ ਦੇਵੇ। ਔਰ ਇਸ ਵਾਰ ਬੀਜੇਪੀ ਦੇ ਉਮੀਦਵਾਰ ਦੇ ਆਉਣ ਨਾਲ ਵੀ ਕਾਫੀ ਕੁਝ ਤੈਅ ਹੋਣਾ, ਕਿਉਂਕਿ ਆਮ ਆਦਮੀ ਪਾਰਟੀ ਔਰ ਬੀਜੇਪੀ ਜਿਹੋ ਜਿਹਾ ਰਾਜਨੀਤਿਕ ਬੁਣਤ ਬੁਣ ਰਹੀ ਹੈ, ਉਹਨਾਂ ਦਾ ਨਿਸ਼ਾਨਾ ਸ਼ਹਿਰੀ ਵਪਾਰੀ ਵੋਟਰ ਹੈ।
ਹੂੰ ਹੂੰ
ਸੋ ਦੋਏ ਤਰ੍ਹਾਂ ਦਾ ਫੋਕਸ ਉਹਨਾਂ ਤੇ ਹੈ ਤੇ ਇਹ ਉੱਥੋਂ ਦੀ ਇੱਕ ਨਿਰਣਾਇਕ ਚੋਣ ਹੈ ਜਿਹਨੇ ਇੱਕ ਰਾਹ ਖੋਲ੍ਹਣਾ ਕਿ ਕੀ ਸ਼ਹਿਰੀ ਵੋਟਰ ਇਸ ਵਾਰ ਫੈਸਲਾ ਕਰੂਗਾ ਪੰਜਾਬ ਦੇ ਭਵਿੱਖ ਦਾ, ਕੀ ਵਪਾਰੀ ਵੋਟਰ ਫੈਸਲਾ ਕਰੂਗਾ ਪੰਜਾਬ ਦੇ ਭਵਿੱਖ ਦਾ।
ਹੂੰ ਬਿਲਕੁਲ ਜੀ। ਹੂੰ ਹੂੰ
ਇਸ ਲਈ ਇਹ ਚੋਣ ਬਹੁਤ ਅਹਿਮ ਹੈ।
ਜੀ ਜੀ।
ਠੀਕ ਹੈ, ਤਿੰਨ ਪਾਰਟੀਆਂ ਆ ਗਈਆਂ, ਚੌਥੀ ਵੀ ਆ ਜੂਗੀ, ਉਹ ਤੋਂ ਬਿਨਾਂ ਕੁਝ ਹੋਰ ਵੀ ਆ ਜਾਣਗੇ, ਪਰ ਆਮ ਆਦਮੀ ਪਾਰਟੀ ਸਭ ਤੋਂ ਮੂਹਰੇ ਹੈ ਛੇਤੀ ਚੋਣ ਲੜਨ 'ਚ ਵੀ ਤੇ ਛੇਤੀ ਜਿੱਤਣ 'ਚ ਵੀ।
ਹੂੰ ਜੀ।
ਕਾਹਲ 'ਚ ਹੈ, ਪਰ ਫੈਸਲਾ ਵੋਟਰਾਂ ਨੇ ਕਰਨਾ ਜੀ।
ਹੂੰ ਤਾਂ ਸਰ, ਇੱਕ ਪਾਸੇ ਸ਼੍ਰੋਮਣੀ akali dal ਸੁਖਬੀਰ ਸਿੰਘ ਬਾਦਲ ਉਹਨਾਂ ਦੇ ਧੜੇ ਨੇ ਅੱਜ ਇੱਕ ਪਾਸੇ ਕੈਂਡੀਡੇਟ ਉਤਾਰਿਆ ਤੇ ਉਧਰਲੇ ਪਾਸੇ ਜਿਹੜੀ 7 ਮੈਂਬਰੀ ਕਮੇਟੀ ਬਣੀ ਸੀ, ਮੈਂਬਰ 5 ਰਹਿ ਜਾਂਦੇ ਨੇ, ਉਹ ਭਰਤੀ ਕਰੀ ਜਾਂਦੇ ਨੇ। ਤੇ ਉਧਰੋਂ ਖਬਰ ਇਹ ਵੀ ਆਈ ਹੈ ਕਿ ਅੱਜ ਇਕਬਾਲ ਸਿੰਘ ਝੁੰਦਾ ਜਿਹੜੇ ਉਸ ਕਮੇਟੀ ਦੇ ਮੈਂਬਰ ਨੇ, ਉਹਨਾਂ ਦੇ ਵੱਲੋਂ ਅੰਮ੍ਰਿਤ ਛਕਿਆ ਗਿਆ।
ਦੇਖੋ, ਇਕਬਾਲ ਸਿੰਘ ਝੁੰਦਾ ਸੁਖਬੀਰ ਸਿੰਘ ਬਾਦਲ ਦੀ ਧਿਰ ਦੇ ਵਿੱਚ ਲੰਮੇ ਸਮੇਂ ਤੋਂ ਤੁਰੇ ਆਉਂਦੇ ਨੇ। ਸ਼੍ਰੋਮਣੀ akali dal ਦੇ ਨਾਲ ਨਾਲ ਉਹ ਬਾਦਲ ਪਰਿਵਾਰ ਨਾਲ ਵੀ ਬਰਾਬਰ ਤੁਰੇ ਆਉਂਦੇ ਰਹੇ ਨੇ ਔਰ ਉਸੇ ਟੀਮ 'ਚ ਰਹਿ ਕੇ ਉਹਨਾਂ ਨੇ ਬਕਾਇਦਾ ਤੌਰ ਤੇ ਜਦੋਂ ਜ਼ਿੰਮੇਵਾਰੀ ਸੌਂਪੀ ਸੀ, ਉਹਨਾਂ ਨੇ ਬੜੀ ਬਾਕਮਾਲ ਜ਼ਿੰਮੇਵਾਰੀ ਨਿਭਾਈ ਸੀ, ਜਿਹਨੂੰ ਬਾਅਦ ਚੋਂ ਝੁੰਦਾ ਕਮੇਟੀ ਦੀ ਰਿਪੋਰਟ ਨਾਲ ਹੀ ਜਾਣ।
ਹੂੰ ਹੂੰ ਹੂੰ
ਉਸ ਰਿਪੋਰਟ ਤੋਂ ਵੀ ਬਾਦਲ ਧਿਰ ਮੁੱਖ ਫੇਰ ਗਈ ਸੀ।
ਜੀ ਬਿਲਕੁਲ।
ਜੇ ਉਹ ਰਿਪੋਰਟ ਵੀ ਮੰਨ ਲਈ ਹੁੰਦੀ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ਾਇਦ ਤਨਖਾਹ ਦੀ ਸਥਿਤੀ ਉਹ ਪੈਦਾ ਨਾ ਹੁੰਦੀ, ਉੱਥੇ ਤੱਕ ਨੌਬਤ ਨਾ ਆਉਂਦੀ, ਤੁਹਾਨੂੰ ਕਟਹਿਰੇ 'ਚ ਖੜਾ ਕੇ ਝੋਲੀ 'ਚ ਗੁਨਾਹ ਪਵਾਉਣੇ ਪੈਂਦੇ।
ਹੂੰ ਹੂੰ
ਤੁਸੀਂ ਉਹ ਰਿਪੋਰਟ ਵੀ ਅਣਦੇਖੀ ਕਰੀ।
ਹੂੰ
ਇਕਬਾਲ ਸਿੰਘ ਝੁੰਦਾ ਜਦੋਂ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਫੈਸਲੇ ਆਉਂਦੇ ਨੇ, ਉਸ ਦਿਨ 7 ਮੈਂਬਰੀ ਕਮੇਟੀ 'ਚ ਉਹਨਾਂ ਦਾ ਨਾਮ ਆਉਂਦਾ, ਪਰ ਤਦ ਤੱਕ ਵੀ ਉਹ ਬਾਦਲ ਪਰਿਵਾਰ ਨਾਲ, akali dal ਬਾਦਲ ਧਿਰ ਨਾਲ ਤੁਰੇ ਆਉਂਦੇ ਰਹੇ।
ਹੂੰ ਜੀ। ਹੂੰ
ਪਰ ਜਦੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਪਟਿਆਲੇ ਤੋਂ ਮਤਲਬ ਕਿ ਬਕਾਇਦਾ ਤੌਰ ਤੇ ਪਹਿਲਾਂ ਪ੍ਰਧਾਨ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਦੋ ਮੈਂਬਰ ਲਾਂਭੇ ਹੋਏ, ਕਿਰਪਾਲ ਸਿੰਘ ਬਡੂੰਗਰ ਹੋਰੀ ਤੇ ਧਾਮੀ ਹੋਰੀ, ਉਹ ਤੋਂ ਬਾਅਦ ਫਿਰ ਪਿੱਛੇ ਬਚੇ 5 ਮੈਂਬਰੀ ਕਮੇਟੀ ਨੇ ਕਿਹਾ ਕਿ ਨਹੀਂ, ਅਸੀਂ ਅਕਾਲ ਤਖਤ ਸਾਹਿਬ ਤੋਂ ਆਏ ਹੁਕਮਨਾਮੇ ਤੋਂ ਮੁੱਖ ਨਹੀਂ ਮੋੜਾਂਗੇ।
ਹੂੰ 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 ਜੀ ਜੀ।
ਉਸ ਸਥਿਤੀ 'ਚ ਖੜ ਕੇ ਜਦੋਂ ਤੁਰਿਆ ਇਹ 5 ਮੈਂਬਰੀ ਕਮੇਟੀ, ਭਰਤੀ ਪ੍ਰਕਿਰਿਆ ਨੂੰ ਹੁੰਗਾਰਾ ਵੀ ਮਿਲਿਆ, ਇਹ ਚੋਂ ਕਈ ਤਰ੍ਹਾਂ ਦੇਖਦੇ ਸੁਧਾਰ ਲਹਿਰ ਵਾਲੇ ਆਪਣੀ ਰਾਜਨੀਤੀ ਕੱਢਣ ਨੂੰ ਵੀ ਫਿਰਦੇ ਨੇ, ਆਪਣੇ ਚਿਹਰੇ ਵੀ ਚਮਕਾਉਣ ਨੂੰ ਫਿਰਦੇ ਨੇ, ਪਰ 5 ਮੈਂਬਰੀ ਕਮੇਟੀ ਤੁਰੀ ਆ ਰਹੀ ਹੈ।
ਹੂੰ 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 ਹੂੰ
ਉਸ ਤੁਰੀ ਆਉਂਦੀ ਦੇ ਵਿੱਚ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਮਨ ਤੇ ਉੱਤੇ ਇਕਬਾਲ ਸਿੰਘ ਝੁੰਦਾ ਉਹਨਾਂ ਤੇ ਲਗਾਤਾਰ ਇਹ ਅਸਰ ਹੋਣਾ ਕਿ ਸਾਨੂੰ ਅਕਾਲ ਤਖਤ ਸਾਹਿਬ ਨੇ ਤੋਰਿਆ, ਸਿੱਖ ਜਮਾਤ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਦੀ ਅਸੀਂ ਮੈਂਬਰਸ਼ਿਪ ਕਰ ਰਹੇ ਹਾਂ ਤੇ ਮੈਂ ਸੰਪੂਰਨ ਸਿੱਖੀ ਦੇ ਵਿੱਚ ਅਜੇ ਨਹੀਂ ਆਇਆ ਕਿਉਂਕਿ ਮੈਂ ਅੰਮ੍ਰਿਤਧਾਰੀ ਨਹੀਂ ਹਾਂ।
ਜੀ। ਹੂੰ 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 ਹੂੰ
ਸੋ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਇਹ ਹੋਏਗਾ, ਤਾਂ ਹੀ ਉਹਨਾਂ ਨੇ ਕਿਹਾ ਕਿ ਮੈਂ ਲਗਾਤਾਰ ਆਪਣੇ ਆਪ ਨੂੰ ਸੋਧਣ ਦੀ ਕੋਸ਼ਿਸ਼ ਕਰ ਰਿਹਾ ਸੀ, ਅੱਜ ਮੈਂ ਮਹਿਸੂਸ ਕਰਦਾ ਕਿ ਮੈਂ ਉਸ ਪ੍ਰਕਿਰਿਆ 'ਚ ਆ ਗਿਆ ਔਰ ਅੱਜ ਉਹਨਾਂ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾ ਕੇ ਅੰਮ੍ਰਿਤ ਛਕਿਆ।
ਹੂੰ ਜੀ।
ਇਹ ਅਗਲਿਆਂ ਤੇ ਕਿਰਪਾ ਹੋਈ ਹੈ ਗੁਰੂ ਦੀ, ਆਪਾਂ ਕਹਿ ਸਕਦੇ ਹਾਂ ਨਾ।
ਹੂੰ
ਸੋ ਪਰ ਹੁਣ ਆਉਂਦੇ ਦਿਨਾਂ 'ਚ ਤੁਸੀਂ ਇਸ ਸਥਿਤੀ ਦੇ ਵਿੱਚ ਮਨਪ੍ਰੀਤ ਇਆਲੀ ਨੂੰ ਵੀ ਦੇਖ ਸਕਦੇ ਹੋ।
ਜੀ। ਹੂੰ ਜੀ।
ਮਨਪ੍ਰੀਤ ਇਆਲੀ ਵੀ ਆਉਂਦੇ ਦਿਨਾਂ 'ਚ ਹੋ ਸਕਦਾ ਅੰਮ੍ਰਿਤਧਾਰੀ ਸਿੱਖ ਬਣ ਜਾਣ। ਮਨਪ੍ਰੀਤ ਇਆਲੀ ਦੇ ਵਿੱਚੋਂ ਪੰਥਕ ਧਿਰਾਂ ਵੀ, ਸਿੱਖ ਧਿਰਾਂ ਵੀ, ਪੰਜਾਬ ਦੀਆਂ ਸੁਹਿਰਦ ਧਿਰਾਂ ਵੀ ਇੱਕ ਲੀਡਰ ਦੇਖਣ ਲੱਗ ਪਈਆਂ।
ਹੂੰ।
ਪਰ ਮਨਪ੍ਰੀਤ ਇਆਲੀ ਨੇ ਸਹਿਜੇ ਸਹਿਜੇ ਤੈਅ ਕੀਤਾ ਮੈਨੂੰ ਲੱਗਦਾ ਕਿ ਮੈਂ ਇੱਧਰ ਨੂੰ ਬਦਲਣਾ।
ਜੀ ਬਿਲਕੁਲ।
ਮੈਨੂੰ ਪਤਾ ਲੱਗ ਰਿਹਾ ਕਿ ਸ਼ਾਇਦ ਹੁਣ ਉਹਨਾਂ ਨੇ ਦਾੜ੍ਹੀ ਰੰਗਣੀ ਬੰਦ ਕਰਤੀ ਹੈ, ਉਹਨਾਂ ਦੀ ਦਾੜ੍ਹੀ 'ਚ ਹੁਣ ਚਿੱਟੇ ਵਾਲ ਕੁਛ ਸ਼ਾਇਦ ਨਜ਼ਰ ਆਉਣ ਲੱਗ ਪਏ ਨੇ।
ਹੂੰ। ਹੂੰ।
ਸੋ ਆਉਂਦੇ ਥੋੜੀ ਉਹ ਉਸ ਰੂਪ ਦੇ ਵਿੱਚ ਮਿਲਾ ਜਾਣਗੇ, ਉਹ ਤੋਂ ਬਾਅਦ ਫਿਰ ਦਾੜਾ ਪ੍ਰਕਾਸ਼ ਵੀ ਹੋ ਸਕਦਾ ਤੇ ਫਿਰ ਉਹ ਅੰਮ੍ਰਿਤਧਾਰੀ ਵੀ ਹੋ ਸਕਦੇ ਨੇ।
ਹੂੰ।
ਸੋ ਇਸ ਲਈ ਇੱਕ ਇਸ ਨੂੰ ਮੈਂ ਸ਼ੁਭ ਸੰਕੇਤ ਮੰਨਦਾ ਕਿ ਜੇਕਰ ਤੁਸੀਂ ਜਿਸ ਧਰਮ ਨੂੰ ਪਰਨਾਏ ਹੋਏ ਹੋ, ਜੇ ਉਸ ਧਰਮ ਦੇ ਤੁਸੀਂ ਪਰਪੱਕ ਹੋ ਕੇ ਨਿਕਲਦੇ ਹੋ, ਤਾਂ ਤੁਸੀਂ ਹੋਰ ਧਰਮਾਂ ਦੇ ਸਤਿਕਾਰ ਕਰਨ ਦੀ ਵੀ ਵਿਧਾ ਸਿੱਖਦੇ ਹੋ ਨਾ।
ਹੂੰ।
ਸੋ ਇਸ ਲਈ ਇਸ ਰਾਹ ਦੇ ਉੱਤੇ ਤੁਰਨਾ ਸ਼ੁਭ ਸੰਕੇਤ ਹੈ ਜੀ।
ਹੂੰ। ਜੀ, ਤੇ ਸਰ ਉਧਰਲੇ ਪਾਸੇ ਆਮ ਆਦਮੀ ਪਾਰਟੀ ਨੂੰ ਇੱਕ ਲੈ ਕੇ ਦਿੱਲੀ ਤੋਂ ਖਬਰ ਹੈ ਕਿ ਜਿਹੜੇ ਸਾਬਕਾ ਵਿਧਾਇਕ ਨੇ ਦੁਰਗੇਸ਼ ਪਾਠਕ, ਉਹਨਾਂ ਦੇ ਉੱਪਰ ਅੱਜ ਸੀਬੀਆਈ ਨੇ ਛਾਪੇਮਾਰੀ ਕੀਤੀ ਹੈ, ਜਾਂਚ ਚੱਲ ਰਹੀ ਹੈ। ਇਹ ਜਾਂਚ ਕਿੱਧਰ ਨੂੰ ਜਾ ਰਹੀ ਹੈ?
ਦੁਰਗੇਸ਼ ਪਾਠਕ ਤੇ ਸੰਜੇ ਸਿੰਘ ਇਹ ਦੋਵੇਂ ਪੰਜਾਬ ਦੀਆਂ ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਇੱਥੇ ਇੰਚਾਰਜ ਸੀ ਤੇ ਲੈ ਪੰਜਾਬੀਆਂ ਨੇ ਜੋ ਇਹਨਾਂ ਦੇ ਗੋਡੇ ਘੁੱਟੇ ਨੇ, ਜੋ ਇਹਨਾਂ ਦੀ ਸੇਵਾ ਕੀਤੀ ਹੈ, ਕਿਉਂਕਿ ਜਿਹਨਾਂ ਨੂੰ ਲੀਡਰ ਬਣਨ ਦੀ ਲਾਲਸਾ ਹੁੰਦੀ ਹੈ ਨਾ, ਉਹ ਸਾਡੇ ਲੀਡਰ ਕਿਤੇ ਵੀ ਲੰਮੇ ਪੈ ਸਕਦੇ ਨੇ।
ਹੂੰ। ਹੂੰ। ਜੀ। ਹੂੰ। ਹੂੰ।
ਇਹ ਪੰਜਾਬ ਦੀ ਫਿਜ਼ਾ ਨਹੀਂ ਹੈ, ਇਹ ਪੰਜਾਬ ਦੀ ਆਦਤ ਨਹੀਂ ਹੈ।
ਹੂੰ। ਜੀ।
ਤੇ ਇਸ ਲਈ ਆਮ ਆਦਮੀ ਪਾਰਟੀ ਨੂੰ ਇਹ ਲੱਗਦਾ ਕਿ ਸ਼ਾਇਦ ਇਹ ਚੰਦ ਲੀਡਰ ਇਹੋ ਜਿਹੇ ਨੇ, ਸ਼ਾਇਦ ਸਾਰਾ ਪੰਜਾਬ ਇਹੋ ਜਿਹਾ।
ਜੀ।
ਇਸ ਲਈ ਉਹ ਦਿੱਲੀ ਵਾਂਗ ਇਹਨੂੰ ਟੈਕਲ ਕਰਨ ਨੂੰ ਫਿਰਦੇ ਨੇ।
ਹੂੰ।
ਪੰਜਾਬ ਇਦਾਂ ਦਾ ਨਹੀਂ ਆ। ਹੁਣ ਇਹ ਦੇਖ ਲਓ ਤੁਸੀਂ, ਐਮਐਲਏ ਨੂੰ ਗੱਡੀਆਂ ਛੱਡ ਕੇ ਭੱਜਣਾ ਪੈ ਰਿਹਾ, ਰੋਜ਼ ਦੋ ਚਾਰ ਐਮਐਲਏ ਸਕੂਲਾਂ 'ਚ ਭੱਜਣਾ ਪੈ ਰਿਹਾ, ਕੰਧਾਂ ਤੇ ਲਿਖਿਆ ਵਾ 4 ਸਾਲ ਪੁਰਾਣੀ ਕੰਧ ਦਾ ਪੱਥਰ ਉਦਘਾਟਨ ਕਰਨ ਆ ਰਹੇ ਹੋ, ਹੈ ਨਾ।
ਜੀ। ਜੀ।
ਸੋ ਬਾਹਰ ਸਵਾਗਤ ਹੋ ਰਿਹਾ ਨਾਅਰਿਆਂ ਨਾਲ।
ਹੂੰ।
ਇਹ ਤਾਂ ਅਜੇ 2 ਸਾਲ ਪਏ ਨੇ ਭਾਈ, ਹੁਣ ਇਹ ਹਾਲ ਹੈ। ਸੋ ਉਸ ਸਥਿਤੀ ਦੇ ਵਿੱਚ ਜਦੋਂ ਆਪਾਂ ਕੱਲ ਵੀ ਗੱਲ ਕਰ, ਦੁਰਗੇਸ਼ ਪਾਠਕ ਤੇ ਸੰਜੇ ਸਿੰਘ ਲੋਕਾਂ ਦੀ ਨਜ਼ਰ 'ਚ ਚੁਭਣ ਲੱਗੇ ਤਾਂ ਉਹਨਾਂ ਨੂੰ ਪਰੇ ਕਰਕੇ ਰਾਘਵ ਚੱਢਾ ਐਂਡ ਸੰਦੀਪ ਪਾਠਕ ਆ ਗਏ।
ਹੂੰ। ਹੂੰ। ਹੂੰ।
ਜਦੋਂ ਉਹ ਚੁਭਣ ਲੱਗੇ ਫਿਰ ਵਿਭਵ ਕੁਮਾਰ ਆ ਗਿਆ ਜੀ, ਆ ਕੱਲ ਨਵਲ ਅਗਰਵਾਲ ਦੀ ਗੱਲ ਕਰ ਰਹੇ ਸੀ, ਫਿਰ ਹੁਣ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਆ ਗਏ।
ਹੂੰ। ਹੂੰ। ਜੀ ਜੀ।
ਸੋ ਬਦਲ ਬਦਲ ਕੇ ਆਉਂਦੇ ਨੇ। ਪਤਾ ਨਹੀਂ ਭਾਈ ਕਮਿਸ਼ਨ ਦਾ ਹਿਸਾਬ ਕਿਤਾਬ ਨਹੀਂ ਸੈੱਟ ਆਉਂਦਾ ਹੈ, ਪਤਾ ਨਹੀਂ ਭਾਈ ਮਤਲਬ ਹਰੇਕ ਨੂੰ ਅਧਿਕਾਰ ਦੇ ਦਿੱਤਾ ਕਿ ਤੂੰ ਵੀ ਜੇਬ ਗਰਮ ਕਰ ਲੈ, ਪਤਾ ਨਹੀਂ ਪੰਜਾਬ ਦਾ ਫਿਕਰ ਇੰਨਾ ਹੋ ਗਿਆ ਇਸ ਪਾਰਟੀ ਦੇ ਨੁਮਾਇੰਦਿਆਂ ਨੂੰ ਕਿ ਅਸੀਂ ਉਹ ਪੰਜਾਬ ਬਚਾਉਣਾ।
ਹੂੰ। ਹੂੰ। ਹੂੰ।
ਸੋ ਦੁਰਗੇਸ਼ ਪਾਠਕ ਪੰਜਾਬ ਤੋਂ ਤੋਰਿਆ ਹੋਇਆ ਲੀਡਰ ਹੈ, ਠੀਕ ਹੈ।
ਜੀ।
ਦਿੱਲੀ ਚ ਆਮ ਆਦਮੀ ਪਾਰਟੀ ਦਾ ਐਮਐਲਏ ਰਿਹਾ, ਕੇਜਰੀਵਾਲ ਦੀ ਜੁੰਡਲੀ ਦਾ ਖਾਸ ਭਰੋਸੇਯੋਗ ਬੰਦਾ ਰਿਹਾ ਤੇ ਹੁਣ ਸੀਬੀਆਈ ਦੀ ਰਡਾਰ ਤੇ।
ਹੂੰ। ਹੂੰ।
ਵੈਸੇ ਤਾਂ ਏਜੰਸੀਆਂ ਦੀ ਭਰੋਸੇਯੋਗਤਾ ਵੀ ਕੋਈ ਬਾਹਲੀ ਨਹੀਂ ਹੈ ਹੁਣ, ਖਾਸ ਕਰਕੇ ਬੀਜੇਪੀ ਜਿਵੇਂ ਹਥਿਆਰ ਵਜੋਂ ਵਰਤਦੀ ਹੈ ਸੀਬੀਆਈ ਔਰ ਈਡੀ ਨੂੰ, ਉਸ ਲਈ ਭਰੋਸੇਯੋਗਤਾ ਨਹੀਂ ਹੈ।
ਜੀ। ਹੂੰ।
ਪਰ ਜਦੋਂ ਇਸ ਤਰ੍ਹਾਂ ਤੇ ਕਾਰਵਾਈ ਹੋ ਰਹੀ ਤਾਂ ਲੋਕ ਫੇਰ ਵੀ ਕਰਦੇ ਕਿ ਕੁਝ ਹੋਊਗਾ ਬਈ, ਤਾਂ ਹੀ ਕਰ ਰਹੇ।
ਜੀ।
ਲੋਕਾਂ ਦੇ ਮਨਾਂ ਨੂੰ ਇਹ ਗੱਲ ਲੱਗਣ ਲੱਗ ਗਈ, ਖਾਸ ਕਰਕੇ ਕੇਜਰੀਵਾਲ ਤੇ ਉਹਦੇ ਸਾਥੀ ਜਿੱਦਾਂ ਸ਼ਰਾਬ ਘੁਟਾਲੇ 'ਚ ਫਸੇ, ਹੋਰ ਘੁਟਾਲੇ 'ਚ ਫਸੇ।
ਹੂੰ। ਜੀ।
ਸੋ ਹੁਣ ਆਮ ਆਦਮੀ ਪਾਰਟੀ ਦੇ ਆਗੂ ਦੁਰਗੇਸ਼ ਪਾਠਕ ਦੇ ਉੱਤੇ ਲੰਘੇ ਕੱਲ ਬੁੱਧਵਾਰ ਨੂੰ ਲੰਘੇ ਕੱਲ ਫੋਰਨ ਕੰਟਰੀਬਿਊਸ਼ਨ ਰੈਗੂਲੇਟਰ ਐਕਟ ਦੇ ਤਹਿਤ ਕੇਸ ਦਰਜ ਹੋਇਆ ਸੀ।
ਹੂੰ। ਹੂੰ।
ਅੱਜ ਸੀਬੀਆਈ ਨੇ ਛਾਪਾ ਮਾਰ ਲਿਆ।
ਜੀ।
ਛਾਪੇ ਦਾ ਆਧਾਰ ਕੀ ਹੈ?
ਹੂੰ।
ਉਹ ਕਹਿੰਦੇ ਫੋਰਨ ਤੋਂ ਪਾਰਟੀ ਦੇ ਨਾਂ ਤੇ ਫੰਡਿੰਗ ਹੋਈ ਹੈ।
ਜੀ।
ਔਰ ਫੰਡਿੰਗ ਦੀ ਗੜਬੜ ਇਹ ਹੈ, ਫੰਡਿੰਗ ਹੋਣਾ ਕੋਈ ਗੁਨਾਹ ਨਹੀਂ ਹੈ, ਫੰਡਿੰਗ ਦਾ ਤਰੀਕਾ ਗਲਤ ਹੈ।
ਹੂੰ ਹੂੰ ਜੀ।
ਫੰਡ ਤਰੀਕੇ ਦਾ ਮਤਲਬ ਇਹ ਮਸਲਾ ਕਰ ਸੀਬੀਆਈ ਜੋ ਕੱਢ ਰਹੀ ਹੈ, ਉਹ ਇਹ ਕੱਢ ਰਹੀ ਹੈ ਕਿ 155 ਬੰਦਿਆਂ ਨੇ 1 ਕਰੋੜ ਤੋਂ ਉੱਪਰ, 1.2 ਕਰੋੜ ਮਤਲਬ ਹੈ ਨਾ, ਇਹਨਾਂ ਨੂੰ ਰਾਸ਼ੀ ਦਿੱਤੀ, ਪਾਰਟੀ ਨੂੰ ਡੋਨੇਸ਼ਨ ਦਿੱਤੀ, ਦਾਨ ਦਿੱਤਾ।
ਹੂੰ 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 ਜੀ। ਹੂੰ
ਉਹ 155 ਬੰਦਿਆਂ ਨੇ 55 ਪਾਸਪੋਰਟਾਂ ਦੇ ਆਧਾਰ ਦੇ ਉੱਤੇ ਫੰਡ ਦਿੱਤਾ।
ਜੀ।
ਮਤਲਬ 155 ਲੋਕ 55 ਪਾਸਪੋਰਟਾਂ ਦੇ ਰਾਹੀਂ ਇਹ ਫੰਡ ਭੇਜ ਰਹੇ ਨੇ।
ਹੂੰ ਹੂੰ
ਬੰਦੇ 155 ਨੇ, ਪਾਸਪੋਰਟ 55 ਨੇ, 100 ਬੰਦੇ ਦੇ ਕਿੱਥੇ ਗਏ ਪਾਸਪੋਰਟ?
ਹੂੰ ਜੀ।
ਕੱਲੇ ਕੱਲੇ ਦਾ ਅੱਡੋ ਅੱਡ ਪਾਸਪੋਰਟ ਹੁੰਦਾ ਨਾ, ਇੱਕ ਪਾਸਪੋਰਟ ਤੇ ਦੋ ਬੰਦੇ ਤਾਂ ਹੈ ਨਹੀਂ, ਰਾਸ਼ਨ ਕਾਰਡ ਤਾਂ ਹੈ ਨਹੀਂ ਕਿ ਪੰਜ ਟੱਬਰਾਂ ਦੇ ਨਾਂ ਲਿਖਿਆ।
ਹੂੰ ਜੀ।
ਸੋ ਜੇ ਕੱਲੇ ਕੱਲੇ ਦਾ ਪਾਸਪੋਰਟ ਹੈ, ਫਿਰ ਕੱਲੇ ਕੱਲੇ ਦੇ ਪਾਸਪੋਰਟ ਰਾਹੀਂ ਆਉਣਾ ਚਾਹੀਦਾ ਸੀ।
ਹੂੰ
ਸੋ ਇਹਦਾ ਮਤਲਬ ਜੇ 50 ਬੰਦੇ ਇੱਕੋ ਪਾਸਪੋਰਟ ਵਰਤ ਰਹੇ ਨੇ ਤਾਂ ਪਿੱਛੇ ਬਚੇ 100 ਬੰਦੇ ਵੀ ਉਹੀ ਪਾਸਪੋਰਟ ਵਰਤ ਰਹੇ ਨੇ, ਤਾਂ ਇੱਕ ਪਾਸਪੋਰਟ ਦੀ ਵਰਤੋਂ ਦੋ ਦੋ ਤਿੰਨ ਤਿੰਨ ਵਾਰ ਹੋਈ, ਜਿਹਨੇ ਸ਼ੱਕ ਪੈਦਾ ਕੀਤਾ ਕਿ ਉਸ ਨੰਬਰ ਦੇ ਆਧਾਰ ਤੇ ਫੰਡਿੰਗ ਹੀ ਗੜਬੜ।
ਹੂੰ ਹੂੰ ਹੂੰ
ਵੈਸੇ ਆਮ ਆਦਮੀ ਪਾਰਟੀ ਦਮ ਭਰ ਰਹੀ ਹੈ ਕਿ ਸਾਨੂੰ ਤਾਂ ਜੀ 201 ਲੋਕਾਂ ਨੇ ਫੰਡ ਭੇਜਿਆ ਤੇ ਉਹ ਵੀ 2 ਕਰੋੜ 65 ਲੱਖ ਤੋਂ ਉੱਪਰ ਦਾ।
ਹੂੰ ਹੂੰ
ਪਰ ਇੱਥੇ ਘਪਲਾ ਸੀਬੀਆਈ ਕਹਿੰਦੀ 1 ਕਰੋੜ ਦੇ ਮਾਮਲੇ ਨਾਲ ਅਸੀਂ ਕਰ ਰਹੇ ਹਾਂ।
ਜੀ।
ਅਸੀਂ 2 ਕਰੋੜ 65 ਲੱਖ ਦੀ ਗੱਲ ਹੀ ਨਹੀਂ ਕਰਦੇ, ਅਸੀਂ 201 ਲੋਕਾਂ ਦੀ ਗੱਲ ਹੀ ਨਹੀਂ ਕਰਦੇ, ਅਸੀਂ ਤਾਂ 155 ਲੋਕਾਂ ਦੀ ਤੇ 55 ਪਾਸਪੋਰਟਾਂ ਦੀ ਗੱਲ ਕਰਦੇ ਹਾਂ।
ਹੂੰ ਜੀ।
ਇਹਦੇ ਮਾਮਲੇ 'ਚ ਘਿਰਿਆ। ਤੇ ਹੁਣ ਜੇ ਦੁਰਗੇਸ਼ ਪਾਠਕ ਦੀ ਇਸ ਮਾਮਲੇ ਦੀ ਜਾਂਚ ਹੋਊਗੀ ਤਾਂ ਇਸ ਫੰਡਿੰਗ ਦੇ ਵਿੱਚ ਕੀ ਵਿਦੇਸ਼ ਤੋਂ ਫੰਡਿੰਗ 'ਚ ਪੰਜਾਬੀ ਭਾਈਚਾਰੇ ਦੀ ਵੀ ਭੂਮਿਕਾ ਹੈ?
ਹੂੰ ਜੀ। ਹੂੰ
ਜੇ ਪੰਜਾਬੀ, ਕਿਉਂਕਿ ਆਮ ਆਦਮੀ ਪਾਰਟੀ ਨੂੰ ਸ਼ੁਰੂ ਤੋਂ ਰਜਾਉਣ 'ਚ ਸਾਡੇ ਪੰਜਾਬੀ ਨੂੰ ਕਸਰ ਨਹੀਂ ਛੱਡੀ ਵਿਦੇਸ਼ਾਂ ਨੇ, ਢੋਲ ਵੀ ਵਜਾਏ, ਜਹਾਜ਼ ਭਰ ਭਰ ਕੇ ਵੀ ਆਏ, ਨੋਟਾਂ ਦੇ ਟਰੱਕ ਵੀ ਭੇਜੇ।
ਹੂੰ ਹੂੰ ਜੀ।
ਤੇ ਹੁਣ ਵੀ ਜੇ ਆਹ ਫੰਡਿੰਗ ਵਾਲਾ ਮਾਮਲਾ ਉਹਦੇ ਨਾਲ ਤਾਰ ਜੁੜੀ ਤਾਂ ਫਿਰ ਸੇਕ ਪੰਜਾਬ ਤੱਕ ਵੀ ਆਊਗਾ, ਕਿਉਂਕਿ ਪੰਜਾਬ 'ਚ ਹੂਬਹੂ ਦਿੱਲੀ ਵਾਲੀ ਨੀਤੀ, ਦਿੱਲੀ ਵਾਲੇ ਫਾਰਮੂਲੇ ਔਰ ਕਨੈਕਸ਼ਨ ਤਾਂ ਇੱਕੋ ਪਾਰਟੀ ਦਾ ਨਾ।
ਹੂੰ ਜੀ। ਹੂੰ ਤੇ ਸਰ ਹੂੰ ਜੀ ਜੀ ਬਿਲਕੁਲ।
ਸੋ ਇਸ ਲਈ ਦਿੱਲੀ ਦੀ ਸ਼ਰਾਬ ਘੁਟਾਲੇ ਦਾ ਮਸਲਾ ਉੱਭਰਦਾ ਤਾਂ ਪੰਜਾਬ ਨੂੰ ਫਿਕਰ, ਦਿੱਲੀ ਦੇ ਮੁਹੱਲਾ ਕਲੀਨਿਕਾਂ ਦਾ ਘੁਟਾਲਾ ਖੁੱਲਦਾ ਤਾਂ ਪੰਜਾਬ ਨੂੰ ਫਿਕਰ, ਦਿੱਲੀ ਦੇ ਵਿੱਚ ਕਿਤਾਬ ਘੁਟਾਲੇ ਦਾ ਰਾਜ ਖੁੱਲਦੇ ਨੇ ਤਾਂ ਪੰਜਾਬ 'ਚ ਫਿਕਰ, ਤੇ ਹੁਣ ਆ ਵਿਦੇਸ਼ੀ ਫੰਡਿੰਗ ਦਾ ਮਾਮਲਾ ਜੇ ਖੁੱਲਦਾ ਤਾਂ ਵੀ ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਫਿਕਰ ਪਊਗਾ, ਕਿਉਂਕਿ ਤਾਰ ਕਨੈਕਸ਼ਨ ਸਿੱਧੇ ਜੁੜੇ ਹੋਏ ਨੇ, ਇੱਥੇ ਵੀ ਕੁੰਡੀ ਕਨੈਕਸ਼ਨ ਚੱਲਦਾ।
ਹੂੰ ਹੂੰ ਜੀ। ਜੀ। ਤੇ ਸਰ, ਇਹਨਾਂ ਮਸਲਿਆਂ ਦੇ ਉੱਪਰ ਚਰਚਾ ਕਰਨ ਦੇ ਲਈ, ਤੁਹਾਡਾ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ।